ਨਮਸਕਾਰ, ਸਤਿ ਸ਼੍ਰੀ ਅਕਾਲ ਜੀ, ਆਇਆਂ ਨੂੰ। ਮੈਂ ਡਾਕਟਰ ਪੂਜਾ ਕਪੂਰ, ਤੁਹਾਡੀ ਆਪਣੀ ਚਾਈਲਡ ਸਪੈਸ਼ਲਿਸਟ, ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਕਰਦੀ ਹਾਂ DDJalandhar ਦੇ ਤੁਹਾਡੇ ਸਪੈਸ਼ਲ ਪ੍ਰੋਗਰਾਮ ਹੈਲੋ ਡਾਕਟਰ ਵਿੱਚ। ਦਰਸ਼ਕੋ, ਇੱਕ ਵਾਰੀ ਫੇਰ ਤੋਂ ਲੈ ਕੇ ਹਾਜ਼ਰ ਹੋਈ ਹਾਂ ਤੁਹਾਡਾ ਆਪਣਾ ਮਨਪਸੰਦ ਪ੍ਰੋਗਰਾਮ, ਔਰ ਜਿੱਦਾਂ ਤੁਸੀਂ ਜਾਣਦੇ ਆ, ਇੱਕ ਲਾਈਵ ਟੈਲੀਕਾਸਟ ਪ੍ਰੋਗਰਾਮ ਹੈ ਔਰ ਸ਼ੁਰੂਆਤ ਤੋਂ ਲੈ ਕੇ ਅੰਤ ਤੱਕ ਤੁਸੀਂ ਸਾਡੇ ਨਾਲ ਸਾਡੇ ਪ੍ਰੋਗਰਾਮ ਵਿੱਚ ਜੁੜੇ ਰਹਿਣਾ ਹੈ। ਸਾਡੇ ਨੰਬਰ ਤੁਹਾਨੂੰ ਜ਼ਬਾਨੀ ਯਾਦ ਨੇ, ਫਿਰ ਵੀ ਇੱਕ ਵਾਰੀ ਦੱਸਦਾ: 0181 281 42 61, 281 42 64। ਦਰਸ਼ਕੋ, ਅੱਜ ਦੀ ਤਰੀਕ ਹੈ 2 ਅਪ੍ਰੈਲ। ਅੱਜ ਸਿਰਫ ਇੰਡੀਆ ਹੀ, ਭਾਰਤ ਹੀ ਨਹੀਂ, ਬਲਕਿ ਪੂਰਾ ਵਿਸ਼ਵ 2 ਅਪ੍ਰੈਲ ਨੂੰ ਵਰਲਡ ਆਟਿਜ਼ਮ ਡੇ ਦੇ ਰੂਪ ਵਿੱਚ ਮਨਾਉਂਦਾ ਹੈ। ਹੁਣ ਤੁਸੀਂ ਪੁੱਛੋਗੇ, ਆਟਿਜ਼ਮ ਕੀ ਹੁੰਦਾ ਹੈ? ਆਟਿਜ਼ਮ ਕੋਈ ਬਿਮਾਰੀ ਨਹੀਂ ਹੈ, ਇੱਕ ਤਰੀਕੇ ਦਾ ਡਿਵੈਲਪਮੈਂਟਲ ਡਿਸਆਰਡਰ ਹੈ, ਜਿਹੜਾ ਕਿ ਸਪੈਸ਼ਲੀ ਬੱਚਿਆਂ ਵਿੱਚ ਦੇਖਿਆ ਜਾਂਦਾ ਹੈ, ਜਿਨ੍ਹਾਂ ਬੱਚਿਆਂ ਨੂੰ ਆਪਾਂ ਕਹਿੰਦੇ ਹਾਂ ਆਟਿਸਟਿਕ ਬੱਚੇ। ਹੁਣ ਆਟਿਜ਼ਮ ਕਿਸ ਤਰੀਕੇ ਦਾ ਡਿਸਆਰਡਰ ਹੈ, ਇਹਦੇ ਕੀ ਲੱਛਣ ਹੁੰਦੇ ਨੇ, ਕਦੋਂ ਪੇਰੈਂਟਸ, ਕਿਉਂਕਿ ਇੱਕ ਇਦਾਂ ਦੇ ਸਪੈਸ਼ਲ ਬੱਚੇ ਹੁੰਦੇ ਨੇ, ਜਦੋਂ ਵਧਣਾ ਸ਼ੁਰੂ ਹੁੰਦੇ ਹੈ ਤੇ ਉਹਨਾਂ ਵਿੱਚ ਕੁਝ ਥੋੜੇ ਜਿਹੇ ਡਿਫਰੈਂਸਸ ਤੁਹਾਨੂੰ ਦੇਖਣ ਨੂੰ ਮਿਲਣਗੇ, ਜਿਹਦੇ ਤੋਂ ਤੁਸੀਂ ਪਤਾ ਲਗਾ ਸਕਦੇ ਹੋ ਕਿ ਇਹ ਇੱਕ ਨਾਰਮਲ ਬੱਚਾ ਨਹੀਂ ਹੈ, ਇੱਕ ਸਪੈਸ਼ਲ ਬੱਚਾ ਹੈ ਤੇ ਇਹਨੂੰ ਇੱਕ ਸਪੈਸ਼ਲ ਮੈਨੇਜਮੈਂਟ ਦੀ ਲੋੜ ਹੈਗੀ ਹੈ। ਇਹਨੂੰ ਆਟਿਜ਼ਮ ਆਪਾਂ ਕਿਹੜੇ ਲੱਛਣ ਹੁੰਦੇ, ਆਪਾਂ ਕਿੱਦਾਂ ਡਾਇਗਨੋਸ ਕਰਦੇ ਹਾਂ? ਵਰਲਡ ਆਟਿਜ਼ਮ ਡੇ ਤੇ ਅੱਜ ਅਸੀਂ ਆਪਣੀ ਚਰਚਾ ਕਰਨੀ ਹੈ ਡਿਟੇਲ ਵਿੱਚ ਆਟਿਸਟਿਕ ਬੱਚਿਆਂ ਬਾਰੇ, ਜਿਹਦੇ ਲਈ ਅਸੀਂ ਇੱਕ ਸਪੈਸ਼ਲਿਸਟ ਡਾਕਟਰ, ਸਾਈਕੈਟ੍ਰਿਸਟ ਡਾਕਟਰ ਬੁਲਾਏ ਨੇ ਆਪਣੇ ਸਟੂਡੀਓ ਵਿੱਚ। ਮੈਂ ਤੁਹਾਡਾ ਨਿੱਘਾ ਸਵਾਗਤ ਕਰਨਾ ਚਾਹੁੰਦੀ ਹਾਂ, ਡਾਕਟਰ ਦੀਪਿੰਦਰ ਕੌਰ ਜੀ।
ਸਤਿ ਸ਼੍ਰੀ ਅਕਾਲ ਮੈਮ।
ਦੀਪਿੰਦਰ ਕੌਰ ਜੀ, ਤੁਸੀਂ ਸਾਈਕੈਟ੍ਰਿਸਟ ਆ। ਅੱਜ 2 ਅਪ੍ਰੈਲ ਨੂੰ ਆਪਾਂ ਵਰਲਡ ਆਟਿਜ਼ਮ ਡੇ ਮਨਾ ਰਹੇ ਹਾਂ।
ਹਾਂਜੀ ਮੈਮ। ਹਾਂਜੀ ਮੈਮ।
ਤੇ ਮੈਂ ਸਭ ਤੋਂ ਪਹਿਲੇ ਪੁੱਛਣਾ ਚਾਹਾਂਗੀ, ਆਟਿਜ਼ਮ ਨੂੰ ਅਕਸਰ ਲੋਕੀ ਕਹਿੰਦੇ ਹੈ ਕਿ ਡਾਕਟਰ ਸਾਹਿਬ, ਇਸਕੋ ਇਹ ਬਿਮਾਰੀ ਹੈ, ਕੋਈ ਕਹਿ ਰਿਹਾ ਹੈ ਇਹ ਆਟਿਜ਼ਮ ਹੈ ਇਸਕੋ। ਤੇ ਕੀ ਆਟਿਜ਼ਮ ਇੱਕ ਬਿਮਾਰੀ ਹੁੰਦੀ ਹੈ, ਕਿ ਇਹਨੂੰ ਬਿਮਾਰੀ ਕਹਿਣਾ ਵੀ ਚਾਹੀਦਾ ਹੈ ਕਿ ਨਹੀਂ?
ਨਹੀਂ, ਸਭ ਤੋਂ ਪਹਿਲਾਂ ਆਪਾਂ ਨੂੰ ਇਹ ਸਮਝਣਾ ਹੈ ਕਿ ਜਿਹੜੀ ਔਟਿਜ਼ਮ ਹੈ, ਉਹ ਇੱਕ ਬਿਮਾਰੀ ਨਹੀਂ ਹੈ, ਇੱਕ ਨਿਊਰੋ ਡਿਵੈਲਪਮੈਂਟਲ ਡਿਸਆਰਡਰ ਹੈ। ਡਿਵੈਲਪਮੈਂਟ 'ਚ ਪ੍ਰੋਬਲਮ ਆਉਂਦੀ ਹੈ।
ਉਹਦੇ ਅਗਰ ਆਪਾਂ ਲੱਛਣ ਦੇਖੀਏ ਤਾਂ ਬਹੁਤ ਜਲਦੀ ਡਿਟੈਕਟ ਹੋ ਜਾਂਦਾ ਹੈ ਤੇ ਉਹਦਾ ਮੈਨੇਜਮੈਂਟ ਵੀ ਆਪਾਂ ਉਸ ਤਰੀਕੇ ਨਾਲ ਕਰ ਲੈਂਦੇ ਹਾਂ।
ਡਾਕਟਰ ਸਾਹਿਬ, ਤੁਸੀਂ ਲੱਛਣਾਂ ਦੀ ਗੱਲ ਕੀਤੀ ਤੇ ਕਿਹੜੇ ਅਲਾਰਮਿੰਗ ਸਾਈਨਸ ਨੇ? ਕਿਉਂਕਿ ਮੈਂ ਆਪਣੀ ਪ੍ਰੈਕਟਿਸ ਵਿੱਚ ਦੇਖਿਆ, ਮੈਂ ਬੱਚਿਆਂ ਦੀ ਸਪੈਸ਼ਲਿਸਟ ਡਾਕਟਰ, ਤੇ ਕਈ ਵਾਰੀ ਅਸੀਂ ਬੜਾ ਡਰਦੇ ਡਰਦੇ ਪੇਰੈਂਟਸ ਨੂੰ ਰਿਵੀਲ ਕਰੀਦਾ ਹੈ ਕਿ ਤੁਹਾਡੇ ਬੱਚੇ ਨੂੰ ਆਟਿਜ਼ਮ ਹੈਗਾ ਹੈ, ਇਹਦਾ ਪ੍ਰੋਪਰ ਇਲਾਜ ਦੀ ਲੋੜ ਹੈ। ਫਿਰ ਵੀ ਉਹਨਾਂ ਨੂੰ ਕਈ ਪੁਆਇੰਟਸ ਸਮਝਾਉਂਦੇ ਹੈ, ਲੇਕਿਨ ਫਿਰ ਵੀ ਉਹ ਮੰਨਦੇ ਨਹੀਂ ਹੈ ਕਿ ਮੇਰੇ ਬੱਚੇ ਨੂੰ ਆਟਿਜ਼ਮ ਹੈ। ਉਹ ਕਈ ਅਗਰੇ ਆਗੇ ਤੋਂ ਕਰਦੇ, ਨਹੀਂ ਡਾਕਟਰ ਸਾਹਿਬ, ਸੁਣਦਾ ਵੀ ਠੀਕ ਹੈ, ਬੋਲਦਾ ਵੀ ਠੀਕ ਹੈ, ਇਹਨੂੰ ਆਟਿਜ਼ਮ ਹੈ ਨਹੀਂ। ਤਾਂ ਡਾਕਟਰ ਸਾਹਿਬ, ਅਲਾਰਮਿੰਗ ਸਾਈਨਸ ਜਾਂ ਸ਼ੁਰੂਆਤੀ ਸਾਈਨ ਸਿੰਪਟਮਸ ਕਿਹੜੇ ਨੇ ਜਿਹੜੇ ਕਿ ਪੇਰੈਂਟਸ ਨੂੰ ਨੋਟ ਕਰਨੇ ਚਾਹੀਦੇ ਔਰ ਜਦੋਂ ਉਹ ਦਿਖ ਜਾਣ ਤੇ ਸਪੈਸ਼ਲਿਸਟ ਡਾਕਟਰ ਕੋਲ ਜਾਣਾ ਚਾਹੀਦਾ?
ਹਾਂਜੀ, ਜਿਹੜੇ ਆਟਿਜ਼ਮ ਦੇ ਅਲਾਰਮਿੰਗ ਸਾਈਨਸ ਨੇ, ਉਹ ਕੁਝ ਇਦਾਂ ਦੇ ਹੁੰਦੇ ਆ ਕਿ ਜਿਹੜੇ ਬੱਚੇ ਹੈ, ਯੂਜੂਅਲੀ ਆਪਾਂ 2-3 ਸਾਲਾਂ ਤੋਂ ਪਹਿਲਾਂ ਹੀ ਇਹ ਸਾਰਾ ਡਿਟੈਕਟ ਹੋ ਜਾਂਦਾ। ਸਭ ਤੋਂ ਪਹਿਲਾਂ ਹੁੰਦਾ ਹੈ ਕਿ ਬੱਚਾ ਨਾ ਸੋਸ਼ਲ ਰਿਲੇਸ਼ਨਸ਼ਿਪਸ ਬਣਾਉਣਾ ਨਹੀਂ ਚਾਹੁੰਦਾ, ਕਿਸੇ ਨਾਲ ਕਮਿਊਨੀਕੇਟ ਚੰਗੀ ਤਰ੍ਹਾਂ ਕਰਨਾ ਨਹੀਂ ਚਾਹੁੰਦਾ। ਰਿਲੇਸ਼ਨਸ ਦਾ ਮਤਲਬ ਹੈ ਉਹ ਇਕੱਲਾ ਖੇਲਣਾ ਚਾਹੁੰਦਾ ਹੈ, ਕਿਸੇ ਨਾਲ ਜ਼ਿਆਦਾ ਗੱਲ ਨਹੀਂ ਕਰਦੇ, ਆਈ ਟੂ ਆਈ ਕੰਟੈਕਟ ਨਹੀਂ ਕਰਦੇ, ਇਕੱਲੇ ਬੈਠ ਕੇ ਆਬਜੈਕਟਸ ਵੱਲ ਧਿਆਨ ਹੁੰਦਾ ਹੈ, ਉਹਨਾਂ ਨਾਲ ਹੀ ਗੱਲਾਂ ਕਰਦੇ ਹੈ, ਉਹਨਾਂ ਨੂੰ ਹੀ ਦੇਖਦੇ ਰਹਿੰਦੇ ਹੈ। ਤੇ ਕਮਿਊਨੀਕੇਸ਼ਨ ਕਰਨ 'ਚ ਵੀ ਪ੍ਰੋਬਲਮ ਹੁੰਦੀ ਹੈ। ਉਹਨਾਂ ਦੀ ਬਾਡੀ ਲੈਂਗੁਏਜ ਤੋਂ ਵੀ ਪਤਾ ਲੱਗਦਾ ਕਿ ਕੁਝ ਠੀਕ ਨਹੀਂ ਹੈ, ਕੁਝ ਔਕਵਰਡ ਹੈ। ਤੇ ਜਦੋਂ ਗੱਲ ਕਰੀਏ ਉਹਨਾਂ ਦੀ ਸੈਂਸਿਟੀਵਿਟੀ ਦੀ, ਕਈ ਵਾਰੀ ਉਹ ਬਹੁਤ ਤੇਜ਼ ਆਵਾਜ਼ ਤੋਂ ਜਾਂ ਕੁਝ ਪਿਕਚਰਸ ਤੋਂ ਬਹੁਤ ਜ਼ਿਆਦਾ ਹਾਈਪਰ ਹੋ ਜਾਂਦੇ ਹੈ, ਜਾਂ ਫਿਰ ਕਈ ਵਾਰੀ ਜ਼ੋਰ ਨਾਲ ਬੁਲਾਓ ਤਾਂ ਉਹ ਬੋਲਦੇ ਹੀ ਨਹੀਂ ਹੈ। ਤਾਂ ਮਦਰ ਜਿਹੜੀ ਹੁੰਦੀ ਹੈ, ਥੋੜ੍ਹੀ ਕਨਫਿਊਜ਼ ਰਹਿੰਦੀ ਕਿ ਕੋਈ ਗੱਲ ਤਾਂ ਹੈ, ਪਰ ਪਤਾ ਨਹੀਂ ਲੱਗ ਰਿਹਾ ਕੀ ਗੱਲ ਹੈ। ਇੱਕ ਵਾਰੀ ਰੈਪੀਟੇਟਿਵ ਜਿਹਾ ਬਿਹੇਵੀਅਰ ਵੀ ਕਈ ਵਾਰੀ ਸ਼ੋਅ ਕਰਦੇ ਹੈ ਕਿ ਸੇਮ ਰੂਟੀਨ ਫੋਲੋ ਕਰਨਾ, ਸੇਮ ਟਾਈਮ ਤੇ ਹੀ ਖਾਣਾ, ਉਸੇ ਬੈੱਡ ਤੇ ਬੈਠ ਕੇ ਹੀ ਖਾਣਾ ਜਾਂ ਸੇਮ ਪਲੇਟ 'ਚ ਖਾਣਾ ਜਾਂ ਕੁਛ ਇੱਦਾਂ ਦੀਆਂ ਚੀਜ਼ਾਂ। ਅਗਰ ਉਹ ਉਹਨਾਂ ਨੂੰ ਚੇਂਜ ਕੀਤਾ ਜਾਵੇ ਤਾਂ ਉਹ ਬਹੁਤ ਜ਼ਿਆਦਾ ਡਿਸਟਰਬ ਹੁੰਦੇ ਹੈ। ਕਈ ਵਾਰੀ ਅਨਕੰਟਰੋਲੇਬਲ ਜਿਹੜੇ ਐਂਗਰ ਇਸ਼ੂਜ਼ ਆਉਣ ਲੱਗ ਜਾਂਦੇ ਹੈ, ਤਾਂ ਮਦਰ ਵੀ ਫੀਲ ਕਰਦੀ ਹੈ ਕਿ ਇਹ ਠੀਕ ਨਹੀਂ ਲੱਗ ਰਿਹਾ, ਕੁਛ ਪ੍ਰੋਬਲਮ ਹੈ। ਇਗਨੋਰੈਂਸ ਜਿਹੜੀ ਹੈਗੀ ਹੈ, ਸਭ ਤੋਂ ਵੱਡੀ ਪ੍ਰੋਬਲਮ ਹੈ। ਅਗਰ ਕੋਈ ਇੱਦਾਂ ਦੀਆਂ ਚੀਜ਼ਾਂ ਫੇਸ ਕਰਦਾ ਹੈ, ਦੇਖਦਾ ਆ, ਤਾਂ ਇਗਨੋਰ ਨਾ ਕਰੋ ਪਲੀਜ਼, ਪ੍ਰੋਫੈਸ਼ਨਲ ਹੈਲਪ ਲਓ, ਪੁੱਛੋ। ਅਗਰ ਲੱਗ ਰਿਹਾ ਕਿ ਕੋਈ ਪ੍ਰੋਬਲਮ ਹੈ, ਉਹਨੂੰ ਡਿਟੈਕਟ ਕਰਨ ਲਈ ਆਪਾਂ ਨੂੰ ਸਪੈਸ਼ਲਾਈਜ਼ਡ ਜਿਹੜੇ ਡਾਕਟਰਸ ਹੈ, ਉਹਨਾਂ ਦੀ ਬਹੁਤ ਜ਼ਰੂਰਤ ਹੈ।
ਜਿੱਦਾਂ ਡਾਕਟਰ ਦਪਿੰਦਰ ਬਾਰ-ਬਾਰ ਕਹਿ ਰਹੇ ਹੈ ਕਿ ਇਹ ਸ਼ੁਰੂਆਤੀ ਲੱਛਣ ਕੁਝ ਹੋ ਸਕਦੇ ਜਿਹੜੇ ਕਿ ਮਾਂ, ਜਿਹੜੀ ਕਿ ਬੱਚੇ ਦੀ ਪੂਰੀ ਕੇਅਰ ਕਰਦੀ ਹੈ, ਬੱਚੇ ਦੇ ਨਾਲ ਰਹਿੰਦੀ ਹੈ, ਉਹ ਬਹੁਤ ਜਲਦੀ ਇਹਨਾਂ ਨੂੰ ਪਕੜ ਸਕਦੀ ਹੈ। ਲੇਕਿਨ ਉਹ ਕੁਝ ਇਨਹਿਬਿਸ਼ਨ ਹੁੰਦੀ ਹੈ ਮਾਂ ਵਿੱਚ, ਇੱਕ ਡਰ ਹੁੰਦਾ ਹੈ ਕਿ ਮੈਂ ਜੇ ਡਾਕਟਰ ਕੋਲ ਗਈ, ਜੇ ਡਾਕਟਰ ਨੇ ਕਹਿ ਦਿੱਤਾ ਕਿ ਤੁਹਾਡਾ ਬੱਚਾ ਐਬਨੋਰਮਲ ਹੈ ਜਾਂ ਠੀਕ ਨਹੀਂ ਹੈ, ਤੇ ਉਹ ਘਬਰਾ ਜਾਂਦੀ ਹੈ ਕਿ ਬਸ ਅੰਦਰ ਹੀ ਦਬਾਈ ਰੱਖਦੀ ਹੈ ਔਰ ਬਹੁਤ ਲੇਟ ਹੋ ਜਾਂਦੀ ਹੈ ਡਾਕਟਰ ਕੋਲ ਪਹੁੰਚਣ ਨੂੰ, ਜਿਹਦੇ ਕਰਕੇ ਇਹ ਤਕਲੀਫ ਜਿਹੜੀ ਹੈ ਬੱਚੇ ਦੀ ਵੱਧ ਜਾਂਦੀ ਹੈ ਔਰ ਇੱਕ ਲੈਵਲ ਤੱਕ ਪਹੁੰਚਣ ਤੋਂ ਬਾਅਦ ਫਿਰ ਡਾਕਟਰਸ ਵੀ ਉਹਦੇ ਵਿੱਚ ਉਹਦੀ ਹੈਲਪ ਨਹੀਂ ਕਰ ਸਕਦੇ। ਡਾਕਟਰ ਸਾਹਿਬ, ਆਟਿਜ਼ਮ ਬੱਚਿਆਂ ਵਿੱਚ ਹੋਣ ਦੇ ਕਾਰਨ ਕੀ ਹੁੰਦੇ ਨੇ?
ਦੇਖੋ, ਅਗਰ ਉੱਪਰਲੀ ਗੱਲ ਕਰੀਏ ਕਿ ਅਗਰ ਐਗਜ਼ੈਕਟ ਕਾਰਨ ਦੱਸੀਏ ਤਾਂ ਉਹ ਨਹੀਂ ਦੱਸ ਸਕਦੇ। ਬੁੱਕਸ ਦੇ ਅਕੋਰਡਿੰਗ ਮੋਸਟਲੀ ਜਿਹੜੀ ਹੈਗੀ ਹੈ ਜੈਨੇਟਿਕ ਪਾਰਟ ਬਹੁਤ ਜ਼ਿਆਦਾ ਇਹ 'ਤੇ ਡਿਪੈਂਡ ਕਰਦਾ। ਲੇਕਿਨ ਅਗਰ ਆਪਾਂ ਮਦਰ ਜਾਂ ਹੋਰ ਫਾਦਰ ਜਾਂ ਹੋਰ ਕੇਅਰ ਟੇਕਰਸ ਬਹੁਤ ਫਰਸਟ੍ਰੇਟਡ ਹੋ ਜਾਂਦੇ ਕਿ ਸਾਡੇ ਘਰੇ ਤਾਂ ਕੋਈ ਪ੍ਰੋਬਲਮ ਹੀ ਨਹੀਂ ਸੀ ਇੱਦਾਂ ਦੀ, ਤਾਂ ਫਰਸਟ੍ਰੇਸ਼ਨ ਨਾ ਕਰੋ, ਕਿਉਂਕਿ ਕੁਝ ਬਿਮਾਰੀਆਂ ਦਾ ਕੋਈ ਰੀਜ਼ਨ ਆਪਾਂ ਐਗਜ਼ੈਕਟ ਦੇ ਨਹੀਂ ਸਕਦੇ, ਬਟ ਉਹ ਹੈ।
ਹੂੰ ਹੂੰ ਬਟ ਹੋ ਜਾਂਦਾ ਹੈ ਨਾ?
ਹੋ ਜਾਂਦੀ
ਡਾਕਟਰ ਸਾਹਿਬ, ਪਹਿਲਾਂ ਦੇਖਿਆ ਜਾਂਦਾ ਸੀ ਕਿ ਜੀ ਇਹ ਔਟਿਜ਼ਮ ਦੀ ਬਿਮਾਰੀ ਹੈ, ਫੋਰਨ ਕੰਟਰੀਜ਼ ਵਿੱਚ, ਵੈਸਟ ਵਿੱਚ ਜ਼ਿਆਦਾ ਦੇਖੀ ਜਾਂਦੀ ਸੀ, ਲੇਕਿਨ ਹੁਣ ਪਿਛਲੇ ਕੁਝ ਸਾਲਾਂ ਤੋਂ ਆਪਣੇ ਇੰਡੀਆ ਵਿੱਚ, ਆਪਣੇ ਦੇਸ਼ ਵਿੱਚ ਵੀ ਔਟਿਸਟਿਕ ਬੱਚੇ ਕਾਫੀ ਜ਼ਿਆਦਾ ਦੇਖੇ ਜਾ ਰਹੇ ਹੈ। ਤੇ ਤੁਹਾਨੂੰ ਕੀ ਲੱਗਦਾ ਹੈ, ਆਪਣੇ ਸ਼ਹਿਰ ਜਲੰਧਰ ਵਿੱਚ ਜਾਂ ਆਸ-ਪਾਸ ਆਪਣੇ ਪੰਜਾਬ ਵਿੱਚ ਕੋਈ ਐਸੇ ਇੰਸਟੀਚਿਊਟਸ ਹੈਗੇ ਹੈ ਜਿੱਥੇ ਕਿ ਆਪਣੇ ਔਟਿਸਟਿਕ ਬੱਚਿਆਂ ਨੂੰ ਭੇਜਿਆ ਜਾ ਸਕੇ?
ਹਾਂਜੀ, ਬਿਲਕੁਲ। ਪਹਿਲਾਂ ਕੀ ਪ੍ਰੋਬਲਮ ਸੀ, ਅਵੇਅਰਨੈਸ ਨਹੀਂ ਸੀ ਲੋਕਾਂ 'ਚ। ਹੁਣ ਲੋਕਾਂ ਨੂੰ ਸਮਝ ਆਉਣ ਲੱਗ ਗਈ ਹੈ ਕਿ ਇਹ ਪ੍ਰੋਬਲਮ ਹੈ, ਤੇ ਇਸ ਕਰਕੇ ਅਗਰ ਤੁਸੀਂ ਆਸ-ਪਾਸ ਦੇਖੋਗੇ, ਚੈੱਕ ਕਰੋਗੇ, ਗੂਗਲ ਚੈੱਕ ਕਰੋਗੇ, ਤਾਂ ਹਾਂਜੀ, ਬਿਲਕੁਲ ਸੈਂਟਰਸ ਹੈਗੇ ਐਂਡ ਜਲੰਧਰ ਵੀ ਕੁਝ ਸੈਂਟਰਸ ਅਵੇਲੇਬਲ ਤੁਹਾਨੂੰ ਮਿਲ ਜਾਣਗੇ।
ਡਾਕਟਰ ਸਾਹਿਬ, ਔਟਿਜ਼ਮ ਜੇ ਇੱਕ ਵਾਰੀ ਡਾਇਗਨੋਸ ਤੁਸੀਂ ਕਰ ਦਿੱਤਾ, ਮਦਰ ਨੂੰ ਸਮਝਾ ਦਿੱਤਾ ਕਿ ਤੁਹਾਡਾ ਇੱਕ ਸਪੈਸ਼ਲ ਬੱਚਾ ਹੈ, ਉਹਨੂੰ ਔਟਿਜ਼ਮ ਹੈਗਾ ਹੈ, ਤੇ ਕੀ it is good ਕਿ ਆਪਾਂ ਬੱਚੇ ਨੂੰ ਨਾਰਮਲ ਸਕੂਲ ਵਿੱਚ ਐਡਮਿਟ ਕਰਾਈਏ ਕਿ ਉਹਨੂੰ ਸਪੈਸ਼ਲ ਸਕੂਲ ਵਿੱਚ, ਔਟਿਸਟਿਕ ਸਕੂਲ ਵਿੱਚ ਹੀ ਭੇਜਣਾ ਚਾਹੀਦਾ ਹੈ?
ਦੇਖੋ, ਡਿਪੈਂਡ ਕਰਦਾ ਹੈ ਕਿ ਸਿਵੀਅਰਿਟੀ ਕਿੰਨੀ ਹੈ। ਸਭ ਤੋਂ ਪਹਿਲਾਂ ਤਾਂ ਜਦੋਂ ਬੱਚੇ ਦਾ ਇਵੈਲੂਏਸ਼ਨ ਕੀਤੀ ਜਾਊਗੀ ਕਿ ਉਹਨੂੰ ਕੀ ਕੀ ਐਕਚੁਅਲੀ ਪ੍ਰੋਬਲਮ ਕਿੰਨੀ ਕੁ ਹੈ ਤੇ ਕਿੰਨੀ ਕੁ ਜ਼ਰੂਰਤ ਹੈ ਹੈਲਪ ਦੀ, ਉਸ ਤਰੀਕੇ ਨਾਲ ਹੀ ਆਪਾਂ ਅੱਗੇ ਚੱਲ ਸਕਦੇ ਹਾਂ ਕਿ ਓਕੇ, ਠੀਕ ਹੈ ਕਿ ਇਹ ਬੱਚਾ ਇੰਨਾ ਘੰਟਾ, ਲਾਈਕ 6 ਆਵਰਸ ਜਾਂ 8 ਆਵਰਸ ਸਕੂਲ 'ਚ ਬੈਠ ਸਕਦਾ ਕਿ ਨਹੀਂ ਬੈਠ ਸਕਦਾ, ਕਿ ਉਹਨੂੰ ਸਪੈਸ਼ਲ ਐਜੂਕੇਸ਼ਨ ਦੀ ਲੋੜ ਹੈ, ਸਪੈਸ਼ਲ ਐਨਵਾਇਰਮੈਂਟ ਦੀ ਲੋੜ ਹੈ ਕਿ ਨਹੀਂ ਹੈ।
ਡਾਕਟਰ ਸਾਹਿਬ, ਔਟਿਸਟਿਕ ਸਪੈਕਟਰਮ ਡਿਸਆਰਡਰ ਕਿਸ ਤਰੀਕੇ ਦੀ ਟਰਮੀਨੋਲੋਜੀ?
ਹਾਂਜੀ, ਦੇਖੋ, ਔਟਿਜ਼ਮ ਹੁਣ ਕੱਲਾ ਨਹੀਂ ਰਹਿ ਗਿਆ, ਇਹ ਸਪੈਕਟਰਮ ਡਿਸਆਰਡਰ ਹੈ। ਇਹਦੇ ਵਿੱਚ ਤਿੰਨ ਚਾਰ ਬਿਮਾਰੀਆਂ ਆਉਂਦੀਆਂ ਐਂਡ ਮੋਸਟਲੀ ਜਿਹੜਾ ADHD ਵਾਲਾ ਪਾਰਟ ਇਹਦੇ ਵਿੱਚ ਕਾਫੀ ਜ਼ਿਆਦਾ ਆ ਜਾਂਦਾ ਹੈ। ਮਤਲਬ ਇਹਦਾ ਮਤਲਬ ਹੁੰਦਾ ਹੈ ਕਿ ਬੱਚਾ ਜਿਹੜਾ ਉਹਨਾਂ ਦੀ ਅਟੈਂਸ਼ਨ ਬਹੁਤ ਘੱਟ ਜਾਂਦੀ ਹੈ ਤੇ ਹਾਈਪਰ ਐਕਟਿਵ ਹੁੰਦਾ ਹੈ, ਇੱਧਰ ਉੱਧਰ ਭੱਜਦਾ ਹੈ, ਟਿਕਦਾ ਨਹੀਂ ਹੈ ਬੱਚਾ, ਐਂਗਜ਼ਾਇਟੀ ਲੈਵਲਸ ਬਹੁਤ ਜ਼ਿਆਦਾ ਹੁੰਦੇ ਹੈ, ਨੀਂਦ ਦੀਆਂ ਪ੍ਰੋਬਲਮਸ ਬੱਚਿਆਂ 'ਚ ਬਹੁਤ ਜ਼ਿਆਦਾ ਇਹਨਾਂ ਵਿੱਚ ਦੇਖਣ ਨੂੰ ਮਿਲਦੀਆਂ ਨੇ।
ਜਿੱਦਾਂ ਮੈਡਮ ਨੇ ਗੱਲ ਕੀਤੀ ADHD, ADHD ਮਤਲਬ ਅਟੈਂਸ਼ਨ ਡੈਫਿਸਿਟ ਹਾਈਪਰ ਐਕਟਿਵ ਡਿਸਆਰਡਰ। ਕਈ ਵਾਰੀ ਸਾਨੂੰ ਆਪਣੀ OPD ਵਿੱਚ ਵੀ ਕਾਫੀ ਪ੍ਰੋਬਲਮ ਆਉਂਦੀ ਹੈ। ਨਾਰਮਲ ਬੱਚੇ ਆਉਂਦੇ, ਉਹ ਸਾਡੇ ਕੋਲ ਖੜੇ ਹੁੰਦੇ, ਚੈੱਕਅਪ ਕਰਾਉਂਦੇ, ਚਲੇ ਜਾਂਦੇ ਹੈ, ਬਟ ਜਿਹੜੇ ਔਟਿਜ਼ਮ ਔਰ ADHD ਵਾਲੇ ਬੱਚੇ ਹੁੰਦੇ ਹੈ, ਉਹ ਕਦੀ ਕੁਝ ਟੱਚ ਕਰਦੇ, ਕਦੀ ਕੁਝ ਟੱਚ ਕਰਦੇ, ਕਦੀ ਕੋਈ ਚੀਜ਼ ਸੁੱਟਦੇ, ਕਦੀ ਕੋਈ ਚੀਜ਼ ਸਿੱਟਦੇ ਹੈ। ਮੈਂ ਜੇ ਉਹਨਾਂ ਨੂੰ ਕੁਝ ਸਮਝਾ ਰਹੀ ਹਾਂ ਤੇ ਨਹੀਂ ਸਮਝਦੇ, ਆਪਣੀ ਮਦਰ ਕੋਈ ਇਨਸਟਰਕਸ਼ਨ ਦੇ ਰਹੀ ਹੈ ਤੇ ਨਹੀਂ ਸਮਝਦੇ, ਲੇਕਿਨ ਜੇ ਪੇਰੈਂਟਸ ਨਾਲ ਗੱਲ ਕਰੋ ਤਾਂ ਕਹਿੰਦੇ, "ਨਹੀਂ ਮੈਡਮ, ਹਾਈਪਰ ਐਕਟਿਵ ਹੈ, ਦੁੱਧ ਪੀ ਕੇ ਆਇਆ ਹੈ, ਐਨਰਜੀ ਲੈਵਲਸ ਜ਼ਿਆਦਾ ਨੇ।" ਤੇ ਇਸ ਚੀਜ਼ ਨੂੰ ਇਗਨੋਰ ਨਾ ਕਰੋ, ਕਿਉਂਕਿ ਜੇ ਆਪਾਂ ਔਟਿਜ਼ਮ ਜਾਂ ADHD ਨੂੰ ਇਗਨੋਰ ਕਰ ਦਿੱਤਾ ਤਾਂ ਬੱਚੇ ਦੀ ਤਕਲੀਫਾਂ ਵੱਧਦੀਆਂ ਜਾਣਗੀਆਂ ਔਰ ਫਿਰ ਉਹ ਬੱਚੇ ਲਈ ਵੀ ਔਰ ਫੈਮਿਲੀ ਲਈ ਵੀ ਹਾਰਮਫੁਲ ਹੋ ਸਕਦੀਆਂ ਨੇ। ਤੇ ਡਾਕਟਰ ਸਾਹਿਬ, ਮੈਨੇਜ ਕਿੱਦਾਂ ਕਰਦੇ ਹੋ ਤੁਸੀਂ ਸਪੋਜ਼ ਔਟਿਸਟਿਕ ਡਿਸਆਰਡਰ ਜਾਂ ADHD ਦੇ ਬੱਚਿਆਂ ਨੂੰ, ਇਹਨਾਂ ਦੀ ਮੈਨੇਜਮੈਂਟ ਕਿਸ ਤਰ੍ਹਾਂ ਹੁੰਦੀ ਹੈ?
ਦੇਖੋ, ਮੈਨੇਜਮੈਂਟ ਦਾ ਸਭ ਤੋਂ ਪਹਿਲਾ ਸਟੈਪ ਹੈਗਾ ਕਿ ਜਿਹੜੇ ਪੇਰੈਂਟਸ ਨੇ, ਕੇਅਰ ਟੇਕਰਸ ਨੇ, ਉਹ ਇਹ ਚੀਜ਼ ਨੂੰ ਐਕਸੈਪਟ ਕਰਨ ਕਿ ਓਕੇ, ਪ੍ਰੋਬਲਮ ਹੈ, ਉਹਨਾਂ ਦਾ ਬੱਚਾ ਸਪੈਸ਼ਲ ਹੈ ਐਂਡ ਉਹਨੂੰ ਸਪੈਸ਼ਲ ਅਟੈਂਸ਼ਨ ਉਹਨਾਂ ਦੀ ਜ਼ਰੂਰਤ ਹੈ।
ਇਗਨੋਰ ਜਿੰਨੀ ਦੇਰ ਕਰੀ ਜਾਓਗੇ ਬੱਚੇ ਨੂੰ ਜਾਂ ਇਸ ਦੀ ਬਿਮਾਰੀ ਨੂੰ, ਤਾਂ ਉਹ ਜਿਹੜਾ ਹੋਊਗਾ ਉਹ ਵੇਟ ਕਰਦਾ ਰਹੂਗਾ ਬੱਚਾ ਕਿ ਉਹ ਨਾਰਮਲ ਹੋਣ ਦੀ ਕੋਸ਼ਿਸ਼ ਕਰੂਗਾ, ਪਰ ਉਹਦੇ ਵੱਲ ਤੁਸੀਂ ਧਿਆਨ ਹੀ ਨਹੀਂ ਦੇ ਰਹੇ, ਪ੍ਰੋਬਲਮ ਕਿੱਥੇ ਹੈ ਉਹਨੂੰ ਆਪਾਂ ਦੇਖ ਹੀ ਨਹੀਂ ਰਹੇ ਹਾਂ। ਤਾਂ ਐਕਸੈਪਟ ਕਰੋ ਪ੍ਰੋਬਲਮ ਹੈ, ਉਹਦੀ ਸੈਕਿੰਡ ਇਵੈਲੂਏਸ਼ਨ ਕਰਵਾਓ ਕਿ ਪ੍ਰੋਬਲਮ ਕਿੰਨੀ ਕੁ ਹੈਗੀ ਹੈ, ਆਪਾਂ ਉਹਦੇ ਵਾਸਤੇ ਕੀ ਕੀ ਕਰ ਸਕਦੇ ਹਾਂ। ਇਹ ਪੂਰੀ ਟੀਮ ਵਰਕ ਕਰਦੇ ਆ। ਪਹਿਲਾਂ ਸਾਈਕੋਲੋਜਿਸਟ ਇਵੈਲੂਏਸ਼ਨ ਕਰਦੇ ਨੇ, ਫਿਰ ਪੀਡੀਆਟ੍ਰੀਸ਼ੀਅਨ ਜਿਹੜੇ ਹੈਗੇ ਨੇ ਉਹ ਦੇਖਦੇ ਨੇ ਕਿ ਆਪਾਂ ਕੀ ਕੀ ਕਰ ਸਕਦੇ ਹਾਂ। ਫਿਰ ਅਗਰ ਕੋਈ ਮੈਡੀਸਨ ਦੀ ਲੋੜ ਹੁੰਦੀ ਹੈ, ADHD specially, ਤਾਂ ਜਿਹੜੇ ਸਾਈਕਾਇਟਰਿਸਟ ਹੈ ਉਹ ਅੱਗੇ ਆਉਂਦੇ ਨੇ। ਫਿਰ ਹੁੰਦਾ ਕਿ ਐਜੂਕੇਸ਼ਨ 'ਤੇ ਆਉਂਦੇ ਹਾਂ ਆਪਾਂ ਕਿ ਅਗਰ ਉਹ ਨਾਰਮਲ ਸਕੂਲ 'ਚ ਨਹੀਂ ਜਾ ਪਾ ਰਹੇ ਜਾਂ ਉੱਥੇ ਬੈਠ ਨਹੀਂ ਪਾ ਰਹੇ, ਉਹਨਾਂ ਨੂੰ ਜਿਹੜਾ ਇਨਵਾਇਰਮੈਂਟ ਆ ਉਹ ਸੂਟ ਨਹੀਂ ਕਰ ਰਿਹਾ, ਤਾਂ ਫਿਰ ਜਿਹੜੇ ਸਪੈਸ਼ਲ ਟੀਚਰਸ ਹੁੰਦੇ ਆ ਉਹ ਵੀ ਆਉਂਦੇ ਨੇ, ਉਹ ਤੁਹਾਨੂੰ ਦੱਸਦੇ ਨੇ ਕਿ ਕਿੱਦਾਂ ਬੱਚੇ ਨੂੰ ਪੜ੍ਹਾਇਆ ਜਾ ਸਕਦਾ, ਕਿੰਨਾ ਟਾਈਮ ਪੜ੍ਹਾਇਆ ਜਾ ਸਕਦਾ, ਕਿੱਥੇ ਬਿਠਾਇਆ ਜਾ ਸਕਦਾ, ਉਹਨਾਂ ਦੇ ਜਿਹੜੀ ਇਨਵਾਇਰਮੈਂਟ ਆ ਉਹਨਾਂ ਨੂੰ ਕਿੱਦਾਂ ਆਪਾਂ ਮੋਡੀਫਾਈ ਕਰ ਸਕਦੇ ਹਾਂ, ਸਪੋਰਟ ਕਰ ਸਕਦੇ ਹਾਂ ਬੱਚੇ ਨੂੰ ਐਂਡ ਫੈਮਿਲੀ ਨੂੰ, ਤਾਂ ਕਿ ਬੱਚੇ ਦੀ ਵਧੀਆ ਗਰੋਥ ਹੋਵੇ।
ਡਾਕਟਰ ਸਾਹਿਬ, ਜਿੱਦਾਂ ਤੁਸੀਂ ਲੱਛਣਾਂ ਵਿੱਚ ਕਿਹਾ ਸੀਗਾ ਕਿ ਬੱਚਾ ਆਈ ਟੂ ਆਈ ਕੰਟੈਕਟ ਨਹੀਂ ਕਰਦਾ ਔਰ ਬੱਚੇ ਦੀ ਸਪੀਚ ਥੋੜੀ ਡੀਲੇ ਹੁੰਦੀ ਹੈ, ਜਿਹੜੀ ਨੈਚੁਰਲ ਵੇ ਵਿੱਚ ਆਣੀ ਚਾਹੀਦੀ ਮਾਈਲਸਟੋਨ ਦੇ ਹਿਸਾਬ ਨਾਲ, ਤਾਂ ਬੱਚੇ ਦੀ ਸਪੀਚ ਡੀਲੇ ਹੁੰਦੀ ਹੈ ਜਾਂ ਸਮਟਾਈਮ ਸਪੀਚ ਆਉਣ ਤੋਂ ਬਾਅਦ ਬੱਚਾ ਰਿਗਰੈਸ ਕਰ ਜਾਂਦਾ ਹੈ। ਤੇ ਡਾਕਟਰ ਸਾਹਿਬ, ਅਕਸਰ ਮੈਂ ਦੇਖਿਆ ਹੈ ਕਿ ਇਹਨਾਂ ਬੱਚਿਆਂ ਨੂੰ ਪੇਰੈਂਟਸ ਨੂੰ ਕਿਉਂਕਿ ਨੌਲੇਜ ਜ਼ਿਆਦਾ ਨਹੀਂ ਹੁੰਦੀ, ਤੇ ਉਹ ਕਾਫੀ ਸਾਰੀ ਐਕਟੀਵਿਟੀ ਲਈ ਚੀਜ਼ਾਂ ਲਿਆ ਕੇ ਉਹਨੂੰ ਦਿੰਦੇ ਆ, toys and blocks and all, but ਬੱਚਾ ਫਿਰ ਉਸੇ ਵਰਲਡ ਵਿੱਚ ਘੁੰਮ ਕੇ ਰਹਿ ਜਾਂਦਾ ਹੈ ਔਰ ਹਿਊਮਨ ਟੱਚ ਤੋਂ ਪਿੱਛੇ ਰਹਿ ਜਾਂਦਾ ਹੈ। ਤੇ ਤੁਸੀਂ ਅੱਜ ਇਸ ਸਟੇਜ ਤੇ ਅਸੀਂ ਤੁਹਾਨੂੰ ਵਰਲਡ ਆਟਿਜ਼ਮ ਡੇ ਸੈਲੀਬ੍ਰੇਸ਼ਨ ਲਈ DDJalandhar ਦੇ ਪਲੇਟਫਾਰਮ ਤੇ ਬੁਲਾਇਆ, ਤੇ ਤੁਸੀਂ ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਇਸ ਬੱਚੇ ਨੂੰ ਚਲੋ ਹਸਪੀਟਲ ਤਾਂ ਦਿਖਾ ਲਿਆ, ਥੋੜੀ ਦੇਰ ਲਈ ਕਿਸੇ ਸੈਂਟਰ ਵਿੱਚ ਵੀ ਭੇਜਤਾ, ਬਟ ਘਰ ਆਉਣ ਤੋਂ ਬਾਅਦ ਮੈਕਸਿਮਮ ਟਾਈਮ ਬੱਚਾ ਫੈਮਿਲੀ ਮੈਂਬਰਸ ਦੇ ਨਾਲ ਹੈ, ਤੇ ਪੇਰੈਂਟਸ ਦਾ ਕੀ ਉਪਰਾਲਾ ਹੋਣਾ ਚਾਹੀਦਾ, ਕਿਸ ਤਰ੍ਹਾਂ ਉਸ ਬੱਚੇ ਨੂੰ ਹੈਂਡਲ ਕਰਨਗੇ?
ਦੇਖੋ, ਬਹੁਤ ਵਧੀਆ ਕੁਐਸਚਨ ਹੈ। ਪੇਰੈਂਟਸ ਦਾ ਬਹੁਤ ਵੱਡਾ ਰੋਲ ਹੈ ਇਹਦੇ ਵਿੱਚ। ਸਭ ਤੋਂ ਪਹਿਲਾਂ ਇਹ ਸਮਝੋ ਕਿ ਬੱਚੇ ਨੂੰ ਆਬਜੈਕਟਸ ਦੀ ਲੋੜ ਨਹੀਂ ਹੈ, ਜ਼ਿਆਦਾ ਜ਼ਿਆਦਾ ਟੌਇਜ਼ ਦੀ ਲੋੜ ਨਹੀਂ ਹੈ, ਉਹਨਾਂ ਨੂੰ ਤੁਹਾਡੇ ਟਾਈਮ ਦੀ ਜ਼ਰੂਰਤ ਹੈ। ਜਿੰਨਾ ਬੱਚੇ ਦੇ ਨਾਲ ਬੈਠੋਗੇ, ਜਿੰਨਾ ਜ਼ਿਆਦਾ ਟਾਈਮ ਦਵੋਗੇ, ਆਈ ਟੂ ਆਈ ਕੰਟੈਕਟ ਕਰਨ ਦੀ ਕੋਸ਼ਿਸ਼ ਕਰੋਗੇ, ਉਹ ਹੌਲੀ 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 ਉਹ ਬੱਚਾ ਸਿੱਖੂਗਾ, ਉਹ ਰਿਲੇਸ਼ਨਸ ਬਣਾਉਣਾ ਸਿੱਖੂਗਾ। ਟਾਈਮ ਲੱਗੂਗਾ ਪਰ ਜ਼ਰੂਰ ਸਿੱਖੂਗਾ। ਲੇਕਿਨ ਅਗਰ ਉਹਨੂੰ ਆਬਜੈਕਟਸ ਨਾਲ ਘੇਰਤਾ ਆਪਾਂ, ਤਾਂ ਉਹਨਾਂ ਨਾਲ ਹੀ ਉਹ ਛੋਟੀ ਜਿਹੀ ਦੁਨੀਆ ਬਣਾ ਲੈਣਗੇ ਤੇ ਉਹਨਾਂ ਨਾਲ ਹੀ ਗੱਲਾਂ ਕਰਨੀਆਂ ਸਿੱਖ ਲੈਣਗੇ। ਤੇ ਇਸ ਕਰਕੇ ਆਪਣਾ ਬਹੁਤ ਵੱਧ ਤੋਂ ਵੱਧ ਟਾਈਮ ਦਿਓ ਉਹਨਾਂ ਨੂੰ, ਸਕਰੀਨ ਟਾਈਮ ਘੱਟ ਕਰ ਦਿਓ ਜਿੰਨਾ ਹੋ ਸਕੇ, ਬਿਲਕੁਲ ਘੱਟ ਕਰ ਦਿਓ ਕਿ ਨਹੀਂ, ਉਹਨਾਂ ਨੂੰ ਆਪਣਾ ਹੀ ਦਿਖਾਓ, ਆਪਣੇ ਇਮੋਸ਼ਨ ਸਿਖਾਓ ਤਾਂ ਕਿ ਉਹ ਇਮੋਸ਼ਨ ਸਮਝਣ ਦੀ ਕੋਸ਼ਿਸ਼ ਕਰਨ ਤੇ ਉਹ ਅੱਗੇ ਵਧੀਆ ਬੱਚੇ ਬਣਨ।
ਜੀ ਹਾਂ, ਜਿਸ ਤਰ੍ਹਾਂ ਡਾਕਟਰ ਸਾਹਿਬ ਬਾਰ-ਬਾਰ ਦੱਸ ਰਹੇ ਹੈ ਕਿ ਆਟਿਸਟਿਕ ਬੱਚਿਆਂ ਨੂੰ ਤੁਹਾਡੇ ਗਿਫਟਸ ਦੀ ਲੋੜ ਨਹੀਂ ਹੈ, ਤੁਹਾਡੇ ਪ੍ਰੈਜ਼ੈਂਟਸ ਦੀ ਲੋੜ ਨਹੀਂ ਹੈ, ਬਟ ਉਹਨਾਂ ਬੱਚਿਆਂ ਨੂੰ ਤੁਹਾਡੇ ਟਾਈਮ ਦੀ ਲੋੜ ਹੈ। ਜਿੰਨਾ ਜ਼ਿਆਦਾ ਤੁਸੀਂ ਬੱਚੇ ਨੂੰ ਆਪਣੇ ਲੈਵਲ ਤੇ ਬਿਠਾ ਕੇ ਉਹਦੀ ਆਈ ਕੰਟੈਕਟ ਦੇ ਲੈਵਲ ਤੇ ਆ ਕੇ ਬੈਠੋਗੇ, ਉਹਦੇ ਨਾਲ ਆਈ ਕੰਟੈਕਟ ਕਰੋਗੇ, ਓਨਾ ਹੀ ਬੱਚੇ ਵਿੱਚ ਇੰਪਰੂਵਮੈਂਟ ਆਉਂਦੀ ਜਾਏਗੀ। ਕਿਉਂਕਿ ਇੱਕ ਮਦਰ ਜੋ ਚੀਜ਼ ਸਿਖਾ ਸਕਦੀ ਹੈ, ਉਹ ਇੱਕ ਟੀਚਰ ਔਰ ਇੱਕ ਡਾਕਟਰ ਨਹੀਂ ਸਿਖਾ ਸਕਦਾ, ਕਿਉਂਕਿ ਮੈਕਸਿਮਮ ਟੱਚ, ਮੈਕਸਿਮਮ ਅਫੈਕਸ਼ਨ ਬੱਚੇ ਦੀ ਮਾਂ ਦੇ ਨਾਲ ਹੈ। ਐਂਡ ਬਿਲੀਵ ਮੀ, ਦੁਨੀਆ 'ਚ ਕਾਫੀ ਵੱਡੇ ਵੱਡੇ ਔਰ ਬਹੁਤ ਹੀ ਫੇਮਸ ਪਰਸਨੈਲਿਟੀਜ਼ ਰਹੀਆਂ ਨੇ ਜਿਹੜੇ ਕਿ ਆਟਿਸਟਿਕ ਰਹੇ ਨੇ ਔਰ ਆਪਣੀ ਆਪਣੀ ਫੀਲਡਸ ਵਿੱਚ ਉਹਨਾਂ ਨੇ ਬਹੁਤ ਜ਼ਿਆਦਾ ਐਕਸਲ ਕੀਤਾ ਹੈ। ਤੇ ਆਪਾਂ ਨੂੰ ਉਸ ਚੀਜ਼ ਨੂੰ ਦੇਖਣ ਦੀ ਲੋੜ ਹੈ ਕਿ ਇਸ ਬੱਚੇ ਦੀ ਸਕਿੱਲ ਕਿਹੜੀ ਡਿਵੈਲਪ ਕੀਤੀ ਜਾ ਸਕੇ। ਇਹ ਬੱਚਾ ਪੇਂਟਿੰਗ ਵਿੱਚ ਅੱਛਾ ਜਾ ਸਕਦਾ ਹੈ, ਸਕੈਚਿੰਗ ਵਿੱਚ ਅੱਛਾ ਜਾ ਸਕਦਾ ਹੈ, ਕਿ ਕੁਝ ਪਿਆਨੋ ਵਜਾ ਸਕਦਾ ਹੈ, ਗਿਟਾਰ ਵਜਾ ਸਕਦਾ ਹੈ। ਬਸ ਜ਼ਰੂਰਤ ਹੈਗੀ ਹੈ ਉਸ ਚੀਜ਼ ਨੂੰ ਪਿਕ ਕਰਨ ਦੀ। ਇਸ ਕਰਕੇ ਰੈਗੂਲਰ ਚੈੱਕਅਪਸ ਆਪਣੇ ਸਾਈਕੈਟ੍ਰਿਸਟ ਨਾਲ, ਸਾਈਕੋਲੋਜਿਸਟ ਨਾਲ, ਪੀਡੀਆਟ੍ਰੀਸ਼ੀਅਨ ਨਾਲ ਕਰੋ ਔਰ ਉਸ ਸਕਿੱਲ ਨੂੰ ਪਕੜਨ ਦੀ ਕੋਸ਼ਿਸ਼ ਕਰੋ ਜਿਹਦੇ ਵਿੱਚ ਤੁਹਾਡਾ ਬੱਚਾ ਐਕਸਲ ਹੋ ਸਕਦਾ ਹੈ। ਡਾਕਟਰ ਸਾਹਿਬ, ਫੂਡ ਨਾਲ ਵੀ ਕੋਈ ਰਿਲੇਸ਼ਨ ਹੈਗਾ ਬੱਚਿਆਂ ਦਾ? ਆਟਿਸਟਿਕ ਬੱਚਿਆਂ ਨੂੰ ਕਿਹੜਾ ਸਪੈਸ਼ਲ ਟਾਈਪ ਦਾ ਫੂਡ ਨਹੀਂ ਦਿੱਤਾ ਜਾਣਾ ਚਾਹੀਦਾ?
ਜਿਹੜਾ ਹੈਗਾ ਸ਼ੂਗਰੀ ਡਰਿੰਕਸ ਨੇ ਜਾਂ ਸ਼ੂਗਰ ਜ਼ਿਆਦਾ ਮਿੱਠੇ ਵਾਲਾ ਖਾਣਾ ਆ, ਉਹ ਪਲੀਜ਼ ਅਵੋਇਡ ਕਰੋ। ਵੈਜੀਟੇਬਲਸ, ਫਰੂਟਸ, ਵਧੀਆ ਘਰ ਦਾ ਖਾਣਾ ਦਿਓ, ਤਾਂ ਕਿ ਜਿਹੜੀ ਉਹਨਾਂ ਦੀਆਂ ਅਟੈਂਸ਼ਨ ਵਾਲੀਆਂ ਚੀਜ਼ਾਂ ਆ, ਉਹ ਅਟੈਂਸ਼ਨ ਡੈਫੀਸਿਟ ਬਹੁਤ ਜ਼ਿਆਦਾ ਹੋ ਜਾਂਦਾ ਜਦੋਂ ਜ਼ਿਆਦਾ ਮਿੱਠਾ ਖਾਣ ਲੱਗ ਜਾਂਦੇ ਬੱਚੇ, ਬਹੁਤ ਜ਼ਿਆਦਾ ਹਾਈਪਰ ਐਕਟਿਵ ਹੋ ਜਾਂਦੇ ਨੇ, ਤਾਂ ਉਹ ਘਟਾ ਕੇ ਆਪਾਂ ਵਧੀਆ ਘਰ ਦਾ ਖਾਣੇ ਵੱਲ ਜਾਈਏ।
ਤੇ ਫਰੈਸ਼ ਫਰੂਟਸ, ਵੈਜੀਟੇਬਲਸ ਦੇਣੇ ਜ਼ਰੂਰੀ ਨੇ। ਜਿਹੜੀ ਵੀ ਪ੍ਰੀਜ਼ਰਵੇਟਿਵ ਵਾਲੀ ਚੀਜ਼ਾਂ ਨੇ, ਜ਼ਿਆਦਾ ਨਮਕ ਔਰ ਜ਼ਿਆਦਾ ਚੀਨੀ ਵਾਲੀ ਚੀਜ਼ਾਂ ਨੇ, ਉਹਨਾਂ ਤੋਂ ਬੱਚਿਆਂ ਨੂੰ, ਇਹਨਾਂ ਸਪੈਸ਼ਲ ਬੱਚਿਆਂ ਨੂੰ, ਵੈਸੇ ਤਾਂ ਕਿਸੇ ਵੀ ਬੱਚੇ ਨੂੰ ਨਹੀਂ ਦਿੱਤੀ ਜਾਣੀ ਚਾਹੀਦੀ, ਲੇਕਿਨ ਆਟਿਸਟਿਕ ਬੱਚਿਆਂ ਤੋਂ ਤਾਂ ਸਪੈਸ਼ਲ ਦੂਰ ਰੱਖਿਆ ਜਾਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਸੀਂ ਕਿਹਾ ਡਾਕਟਰ ਸਾਹਿਬ ਕਿ ਆਟਿਜ਼ਮ ਲਈ ਸਭ ਤੋਂ ਪਹਿਲੇ ਸਾਈਕੋਲੋਜਿਸਟ ਕੋਲ ਜਾਂਦੇ ਹੈ, ਫਿਰ ਸਾਈਕੈਟ੍ਰਿਸਟ, ਪੀਡੀਆਟ੍ਰੀਸ਼ੀਅਨ।
ਹਾਂਜੀ।
ਡਾਕਟਰ ਸਾਹਿਬ, ਸਾਈਕੋਲੋਜਿਸਟ ਔਰ ਸਾਈਕੈਟ੍ਰਿਸਟ ਵਿੱਚ ਕੀ ਫਰਕ ਰਹਿੰਦਾ ਹੈ ਔਰ ਤੁਹਾਡੇ ਕਿਸ ਤਰ੍ਹਾਂ ਤੁਸੀਂ ਲੋਕ ਆਪਸ ਵਿੱਚ ਅਟੈਚ ਹੁੰਦੇ ਹੋ ਔਰ ਸਾਈਕੋਲੋਜਿਸਟ ਦੇ ਕੀ ਰੋਲ ਹੁੰਦੇ ਨੇ ਆਟਿਜ਼ਮ ਵਿੱਚ?
ਹਾਂਜੀ, ਦੇਖੋ, ਜਿਹੜੇ ਸਾਈਕਾਇਟਰਿਸਟ ਹੁੰਦੇ ਨੇ ਉਹ ਐਮਬੀਬੀਐਸ ਡਾਕਟਰਸ ਹੁੰਦੇ ਨੇ ਪਹਿਲਾਂ, ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਸਪੈਸ਼ਲਾਈਜੇਸ਼ਨ ਕੀਤੀ ਹੁੰਦੀ ਹੈ ਸਾਈਕਾਇਟਰੀ 'ਚ, ਯਾਨੀ ਮਾਨਸਿਕ ਰੋਗਾਂ 'ਚ, ਤੇ ਜਾਂ ਐਮਡੀ ਕੀਤੀ ਹੁੰਦੀ ਹੈ ਜਾਂ ਡਿਪਲੋਮਾ ਕੀਤਾ ਹੁੰਦਾ।
ਜੀ।
ਲੇਕਿਨ ਔਨ the other hand ਜਿਹੜੇ ਸਾਈਕੋਲੋਜਿਸਟ ਹੁੰਦੇ ਨੇ ਉਹ ਯੂਜੂਅਲੀ ਐਮਬੀਬੀਐਸ ਡਾਕਟਰਸ ਨਹੀਂ ਹੁੰਦੇ, ਉਹ ਸਪੈਸ਼ਲਾਈਜ਼ਡ ਹੁੰਦੇ ਨੇ ਸਾਈਕੋਲੋਜੀ 'ਚ, ਕਾਉਂਸਲਿੰਗ ਚੀਜ਼ਾਂ 'ਚ, ਜੋ ਥੈਰੇਪੀ ਦਿੰਦੇ ਨੇ ਬੇਸਿਕਲੀ। ਤੇ ਜਦੋਂ ਵੀ ਆਪਾਂ ਕਿਸੇ ਵੀ ਚੀਜ਼ ਦਾ ਟਰੀਟਮੈਂਟ ਦਿੰਦੇ ਆ ਤਾਂ ਆਪਾਂ ਟਰਾਈ ਕਰਦੇ ਹਾਂ ਕਿ ਕੰਬੀਨੇਸ਼ਨ ਟਰੀਟਮੈਂਟ ਹੋਵੇ, ਜਿਹੜੇ ਡਾਕਟਰਸ ਨੇ, ਸਾਈਕਾਇਟਰਿਸਟ ਨੇ, ਉਹ ਮੈਡੀਕੇਸ਼ਨਸ ਪ੍ਰਿਸਕ੍ਰਾਈਬ ਕਰਨ ਤੇ ਸੈਕਿੰਡ ਪਾਰਟ ਜਿਹੜਾ ਹੈਗਾ ਆ ਥੈਰੇਪੀ, ਉਹਨਾਂ ਦੀ ਕਾਉਂਸਲਿੰਗ ਨਾਲ ਨਾਲ ਹੁੰਦੀ ਰਹੇ ਤੇ ਇਸ ਤਰੀਕੇ ਨਾਲ ਟਰੀਟਮੈਂਟ ਹੁੰਦਾ ਹੈ।
ਜੀ ਡਾਕਟਰ ਸਾਹਿਬ, ਲੇਕਿਨ ਸਾਈਕੈਟ੍ਰਿਸਟ ਦੇ ਨਾਲ ਇਹ ਜਿਹੜਾ ਨਾਮ ਹੈ ਉਹਦੇ ਨਾਲ ਕਈ ਮਿਥਸ ਵੀ ਸਾਡੀ ਸੁਸਾਇਟੀ ਵਿੱਚ ਜੁੜੇ ਹੋਏ ਨੇ। ਅਕਸਰ ਸਾਨੂੰ ਵਿੱਚ ਆਪਣੀ ਹਸਪੀਟਲ ਓਪੀਡੀ ਵਿੱਚ ਪ੍ਰੋਬਲਮ ਆਉਂਦੀ, ਕਿਸੇ ਪੇਸ਼ੈਂਟ ਨੂੰ ਜੇ ਰੈਫਰ ਕਰਨਾ ਹੈ, ਉਹਨਾਂ ਨੂੰ ਬੜੇ ਪਿਆਰ ਨਾਲ ਹੌਲੀ ਹੌਲੀ ਸਮਝਾਈਦਾ ਹੈ ਕਿ ਹੁਣ ਇਸ ਬੱਚੇ ਨੂੰ ਸਾਈਕੈਟ੍ਰਿਸਟ ਦੀ ਲੋੜ ਹੈ, ਲੇਕਿਨ ਕਈ ਵਾਰੀ ਨਾ ਲੋਕੀ ਝਿਜਕਦੇ ਆ ਸਾਈਕੈਟ੍ਰਿਸਟ ਕੋਲ ਜਾਣ ਤੋਂ, ਤੇ ਤੁਸੀਂ ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਹਾਂਜੀ, ਕਿਉਂਕਿ ਨਾ ਇਹ ਪਹਿਲਾਂ ਤੋਂ ਹੀ ਸੁਸਾਇਟੀ ਆਪਸ 'ਚ ਹੀ ਇੱਕ ਬਣਾਇਆ ਹੋਇਆ ਕਿ ਇਹ ਤਾਂ ਅਸੀਂ ਪਾਗਲ ਥੋੜ੍ਹੀ ਹਾਂ, ਤੇ ਹੁਣ ਇਹ ਸਮਝੋ ਕਿ ਪਾਗਲ ਜਿਹੜਾ ਵਰਡ ਹੈ ਉਹ ਬਿਲਕੁਲ ਖਤਮ ਹੋ ਚੁੱਕਿਆ, ਕੋਈ ਪਾਗਲ ਨਹੀਂ ਹੁੰਦਾ। ਦੇਖੋ, ਮਨ ਸਾਰਿਆਂ ਵਿੱਚ ਨੇ, ਹੈ ਨਾ? ਇੱਦਾਂ ਅਗਰ ਬ੍ਰੇਨ ਹੈ ਸਾਰਿਆਂ 'ਚ ਤੇ ਮਨ ਵੀ ਹੈ, ਤੇ ਅਗਰ ਮਨ ਹੈ ਤੇ ਮਨ ਦੀਆਂ ਪ੍ਰੋਬਲਮਸ ਵੀ ਹੋ ਸਕਦੀਆਂ। ਤਾਂ ਫਿਰ ਇਹ 'ਚ ਕੋਈ ਵੱਡੀ ਗੱਲ ਨਹੀਂ ਹੈ, ਕੋਈ ਰੱਬ ਤੋਂ ਲਿਖਾ ਕੇ ਨਹੀਂ ਆਇਆ ਕਿ ਸਾਨੂੰ ਤਾਂ ਮਨ ਦੀਆਂ ਪ੍ਰੋਬਲਮਸ ਹੋ ਹੀ ਨਹੀਂ ਸਕਦੀਆਂ, ਤੇ ਕਿਸੇ ਨੂੰ ਵੀ ਹੋ ਸਕਦੀਆਂ, ਕਦੇ ਵੀ ਹੋ ਸਕਦੀਆਂ, ਤੇ ਮੈਡੀਸਿਨ ਨਾਲ, ਥੈਰੇਪੀ ਨਾਲ ਬਿਲਕੁਲ ਟਰੀਟ ਹੋ ਜਾਂਦੀਆਂ। ਇੱਦਾਂ ਨਹੀਂ ਹੈ ਕਿ ਇਹ ਲੰਬਾ ਹੀ ਚੱਲਦਾ ਰਹੂਗਾ, ਇਹ ਤਾਂ ਠੀਕ ਹੀ ਨਹੀਂ ਹੋਊਗਾ, ਇੱਦਾਂ ਕੁਛ ਵੀ ਨਹੀਂ ਹੈ। ਅਗਰ ਕੋਈ ਪ੍ਰੋਬਲਮ ਆਉਂਦੀ ਹੈ, ਉਹਦਾ ਸੋਲਿਊਸ਼ਨ ਵੀ ਹੈ, ਤਾਂ ਪਲੀਜ਼ ਵਿਜ਼ਿਟ ਕਰੋ। ਸਾਰੇ ਅਗਰ ਲੋੜ ਹੈ ਸਾਈਕਾਇਟ੍ਰਿਸਟ ਦੀ ਤਾਂ ਉਹਨਾਂ ਨੂੰ ਉਹਨਾਂ ਦੀ ਹੈਲਪ ਜ਼ਰੂਰ ਲਓ।
ਕਿਉਂਕਿ ਡਾਕਟਰ ਸਾਹਿਬ, ਅੱਜ ਕੱਲ੍ਹ ਦੇ ਜਿਹੜਾ ਲਾਈਫ ਟਾਈਮ ਹੈ, ਜਿਹੜੀ ਆਪਣੀ ਜ਼ਿੰਦਗੀ ਹੈ, ਉਹਦੇ ਵਿੱਚ ਸਟ੍ਰੈਸ ਇੱਕ ਬਹੁਤ ਬੜਾ ਫੈਕਟਰ ਹੈ ਔਰ ਇਸ ਸਟ੍ਰੈਸ ਦੇ ਦੁਆਲੇ ਹੀ ਸਾਰੀ ਬਿਮਾਰੀਆਂ ਅੱਜ ਦੀ ਡੇਟ ਵਿੱਚ ਫੈਲ ਰਹੀਆਂ ਨੇ। ਔਰ ਮੈਨੂੰ ਲੱਗਦਾ ਹੈ ਕਿ ਸਾਈਕੈਟਰਿਸਟ ਜਿਹੜੇ ਨੇ, ਉਹ ਸਟ੍ਰੈਸ ਨੂੰ, ਸਾਡੇ ਸਟ੍ਰੈਸ ਲੈਵਲਸ ਨੂੰ ਕੱਟ ਕਰ ਸਕਦੇ ਹੈ ਜਾਂ ਉਹਨੂੰ ਰਿਲੀਫ ਕਰ ਸਕਦੇ ਹੈ ਜਾਂ ਉਹਦੇ ਲਈ ਮੈਡੀਕੇਸ਼ਨਸ ਦੇ ਸਕਦੇ ਹੈ। ਤੇ ਜਿੱਦਾਂ ਡਾਕਟਰ ਸਾਹਿਬ ਦੱਸ ਰਹੇ ਹੈ ਕਿ ਸਾਈਕੈਟਰਿਸਟ ਲਈ ਜੇ ਕਿਸੇ ਡਾਕਟਰ ਨੇ ਤੁਹਾਨੂੰ ਐਡਵਾਈਸ ਕੀਤਾ ਹੈ ਤੇ ਬਿਨਾਂ ਹਿਚਕ ਆਪਣੇ ਸਾਈਕੈਟਰਿਸਟ ਕੋਲ ਜਾਓ, ਕਿਉਂਕਿ ਇਹ ਤੁਹਾਡੇ ਬੈਸਟ ਫਰੈਂਡਸ ਨੇ ਜਿਹੜੇ ਕਿ ਤੁਹਾਡੀ ਪ੍ਰੋਬਲਮ ਨੂੰ ਪਕੜਨਗੇ ਕਿ ਕਿਹੜੀ ਚੀਜ਼ ਤੁਹਾਨੂੰ ਤਕਲੀਫ ਦੇ ਰਹੀ ਹੈ, ਤੁਸੀਂ ਕਿਉਂ ਪੀਸ ਤੇ ਨਹੀਂ ਹੈਗੇ, ਤੁਹਾਨੂੰ ਕੀ ਦਿੱਕਤ ਆ ਰਹੀ ਹੈ। ਉਸ ਚੀਜ਼ ਨੂੰ ਤੁਹਾਡਾ ਸਾਈਕੈਟਰਿਸਟ ਪਕੜੇਗਾ ਔਰ ਤੁਹਾਨੂੰ ਥੈਰੇਪੀ ਦੇ ਕੇ ਜਾਂ ਮੈਡੀਸਿਨਸ ਨਾਲ ਤੁਹਾਨੂੰ ਨੀਅਰ ਨਾਰਮਲ ਲੈ ਕੇ ਉਹ ਡਾਕਟਰ ਤੁਹਾਡਾ ਆ ਸਕਦਾ ਹੈ। ਡਾਕਟਰ ਸਾਹਿਬ, ਸਾਈਕੈਟਰਿਸਟ ਔਰ ਨਿਊਰੋਲੋਜਿਸਟ ਵਿੱਚ ਵੀ ਫਰਕ ਰਹਿੰਦਾ ਹੈ?
ਹਾਂਜੀ, ਬਿਲਕੁਲ। ਦੇਖੋ, ਜੇ ਆਪਣੇ ਨਾ ਬ੍ਰੇਨ ਅਲੱਗ ਹੈ ਐਂਡ ਮਨ ਅਲੱਗ ਹੈ। ਜਿਹੜਾ ਬ੍ਰੇਨ ਹੈ, ਆਪਾਂ ਟੱਚ ਕਰ ਸਕਦੇ ਹਾਂ, ਆਪਾਂ ਦੇਖ ਸਕਦੇ ਹਾਂ। ਸਕੈਨਸ ਨੇ ਕੁਛ, MRI, CT scans, ਉਹਦੇ ਵਿੱਚ ਸਕੈਨ ਕਰਵਾ ਕੇ ਤੁਹਾਨੂੰ ਦਿਖਾ ਸਕਦੇ ਹਾਂ ਕਿ ਤੁਹਾਡਾ ਨਾ ਇੱਥੇ ਕੋਈ ਪ੍ਰੋਬਲਮ ਆ ਰਹੀ ਹੈ, ਜਿਹਦੇ ਕਰਕੇ ਆ ਸਿੰਪਟਮਸ ਆ ਰਹੇ ਆ ਤੁਹਾਨੂੰ। ਲੇਕਿਨ ਜਿਹੜਾ ਮਨ ਹੈ ਨਾ, ਉਹਨੂੰ ਆਪਾਂ ਟੱਚ ਨਹੀਂ ਕਰ ਸਕਦੇ, ਉਹਨੂੰ ਆਪਾਂ ਦੇਖ ਨਹੀਂ ਸਕਦੇ। ਉਹ ਇਨਸਾਨ ਸਿਰਫ ਫੀਲ ਕਰ ਸਕਦੇ ਹੈ ਤੇ ਉਹ ਸਿਰਫ ਦੱਸ ਸਕਦੇ ਨੇ ਕਿ ਅਸੀਂ ਇੱਦਾਂ ਅੱਜ ਕੱਲ੍ਹ ਫੀਲ ਕਰ ਰਹੇ ਹਾਂ। ਸਟ੍ਰੈਸ ਅੱਜ ਆਇਆ, ਨਹੀਂ ਆਇਆ ਜਾਂ ਪੁਰਾਣਾ ਆ, ਉਹ ਰੀਜ਼ਨ ਕੁਛ ਵੀ ਹੋ ਸਕਦਾ ਹੈ, ਪਰ ਅੱਜ ਉਹ ਉਹਨਾਂ ਦਾ ਬਿਹੇਵੀਅਰ ਕਿੱਦਾਂ ਦਾ ਹੈ, ਉਹ ਫੀਲ ਕਿੱਦਾਂ ਕਰਦੇ ਹੈ, ਇਹ ਸਾਰਾ ਜਿਹੜਾ ਉਹ ਮਨ ਦਾ ਰੋਲ ਹੈ। ਤੇ ਇਸ ਕਰਕੇ ਜਿਹੜੇ ਸਾਈਕਾਇਟਰਿਸਟ ਨੇ, ਉਹ ਮਾਨਸਿਕ ਰੋਗਾਂ ਨੂੰ ਦੇਖਦੇ ਨੇ, ਜਿਹੜੇ ਨਿਊਰੋਲੋਜਿਸਟ ਨੇ, ਉਹ ਬ੍ਰੇਨ ਦੇ ਰੋਗਾਂ ਨੂੰ ਦੇਖਦੇ ਨੇ।
ਜੀ, ਤੇ ਡਾਕਟਰ ਸਾਹਿਬ, ਤੁਹਾਡਾ ਕੀ ਖਿਆਲ ਹੈ ਕਿ ਇਹ ਜਿੱਦਾਂ ਲੋਕੀ ਕਹਿੰਦੇ ਹੈ ਕਿ ਮਨ ਦੀਆਂ ਤਕਲੀਫਾਂ, ਮਾਨਸਿਕ ਪ੍ਰੋਬਲਮਸ ਲੇਡੀਜ਼ ਵਿੱਚ ਜ਼ਿਆਦਾ ਦੇਖੀਆਂ ਜਾਂਦੀਆਂ because ਉਹ ਇਮੋਸ਼ਨਲ ਹੁੰਦੀਆਂ ਨੇ ਔਰ ਆਦਮੀਆਂ ਵਿੱਚ ਇਹ ਪ੍ਰੋਬਲਮਸ ਘੱਟ ਦੇਖੀਆਂ ਜਾਂਦੀਆਂ, ਜੇ ਇਸ ਸਟੇਟਮੈਂਟ ਵਿੱਚ ਕੋਈ ਸੱਚਾਈ ਹੈ?
<laughs> ਨਹੀਂ, ਇੱਦਾਂ ਕੁਛ ਨਹੀਂ ਹੈ। ਦੇਖੋ, ਚਾਹੇ ਕੋਈ ਲੇਡੀ ਹੈ, ਚਾਹੇ ਕੋਈ ਬੰਦਾ ਹੈ, ਮਨ ਤਾਂ ਸਾਰਿਆਂ ਵਿੱਚ ਹੀ ਹੈ। ਲੇਕਿਨ ਆਪਣੀ ਨਾ ਸੁਸਾਇਟੀ ਦੀ ਬੜੀ ਵੱਡੀ ਪ੍ਰੋਬਲਮ ਹੈ। ਜਦੋਂ ਹੀ ਬੱਚਾ ਜਨਮ ਲੈਂਦਾ ਨਾ, ਉਦੋਂ ਹੀ ਇੱਕ ਲੜਕੇ ਨੂੰ ਸਮਝਿਆ ਜਾਂਦਾ ਹੈ ਕਿ ਤੁਸੀਂ ਤਾਂ ਬਹੁਤ ਸਟਰੋਂਗ ਹੋ, ਤੁਹਾਨੂੰ ਤਾਂ ਰੋਣਾ ਵੀ ਨਹੀਂ ਆਉਣਾ ਚਾਹੀਦਾ, ਤੁਸੀਂ ਤਾਂ ਹੈੱਡ ਹੋ, ਤੁਸੀਂ ਤਾਂ ਬਹੁਤ ਸਟਰੋਂਗ ਹੋਣਾ ਚਾਹੀਦਾ ਤੁਹਾਨੂੰ ਦੁਨੀਆ 'ਚ। ਤੇ ਇਸ ਚੱਕਰ 'ਚ ਨਾ ਉਹਨੂੰ ਦਬਾਉਂਦੇ ਰਹਿੰਦੇ ਆ, ਉਹਦੇ ਇਮੋਸ਼ਨਸ ਨੂੰ ਦਬਾਉਂਦੇ ਰਹਿੰਦੇ ਆ, ਉਹਨੂੰ ਰੋਣ ਵੀ ਨਹੀਂ ਦਿੰਦੇ, ਉਹਨੂੰ ਦੱਸਣ ਹੀ ਨਹੀਂ ਦਿੰਦੇ ਕਿ ਉਹਨੂੰ ਕੀ ਫੀਲ ਹੋ ਰਿਹਾ। ਇਹ ਚੀਜ਼ ਗਰੋ ਕਰਦੀ ਰਹਿੰਦੀ ਹੈ, ਵੱਡੇ ਵੀ ਹੋ ਜਾਂਦੇ ਹੈ, ਫਿਰ ਵੀ ਉਹ ਸ਼ੇਅਰ ਨਹੀਂ ਕਰਦੇ ਨਾ ਆਪਣੇ ਪੇਰੈਂਟਸ ਨਾਲ। ਫਿਰ ਜਦੋਂ ਵਿਆਹ ਵੀ ਹੋ ਜਾਂਦਾ, ਥੋੜ੍ਹਾ ਆਪਣੀ ਵਾਈਫ ਤੋਂ ਵੀ ਲੱਗਦਾ ਕਿ ਇਹਨੂੰ ਕੀ ਲੱਗੂਗਾ ਜਾਂ ਫੈਮਿਲੀ ਨੂੰ ਕੀ ਲੱਗੂਗਾ ਕਿ ਇਹ ਦੱਸ ਕਿ ਮੈਨੂੰ ਤਾਂ ਠੀਕ ਨਹੀਂ ਲੱਗ ਰਿਹਾ ਜਾਂ ਮੈਨੂੰ ਅੱਜ ਕੱਲ੍ਹ ਲੋ ਲੱਗ ਰਿਹਾ ਜਾਂ ਰੋਣਾ ਆ ਰਿਹਾ ਜਾਂ ਘਬਰਾਹਟ ਹੋ ਰਹੀ ਹੈ। ਅਗਰ ਫਰੈਂਡਸ ਕੋਲੇ ਜਾਂਦੇ ਆ ਤਾਂ ਉਹਨਾਂ ਨੂੰ ਵੀ ਲੱਗਦਾ ਕਿ ਤੁਸੀਂ, ਅਕਸਰ ਲੋਕ ਇੱਕ ਦੂਜੇ ਨੂੰ ਕਹਿ ਦਿੰਦੇ ਆ ਕਿ ਕੋਈ ਗੱਲ ਨਹੀਂ, ਸਾਰਾ ਕੁਝ ਠੀਕ ਤਾਂ ਹੈ, ਜਾਂ ਪੈਸਿਆਂ ਦੀਆਂ ਗੱਲਾਂ ਕਰ ਲੈਂਦੇ ਆ, ਡਰਿੰਕਸ ਦੀਆਂ ਗੱਲਾਂ ਕਰ ਲੈਂਦੇ ਆ, ਡੀਪ ਕਨਵਰਸੇਸ਼ਨ ਨਹੀਂ ਕਰਦੇ। ਜਦੋਂ ਉਹ ਕਰਦੇ ਨਹੀਂ ਆ, ਅਲਟੀਮੇਟਲੀ ਤਾਂ ਇਨਸਾਨ ਹੈ ਨਾ, ਉਹ ਭਰ ਜਾਂਦਾ ਉੱਪਰ ਤੱਕ ਤੇ ਫਿਰ ਉਹ ਫਿਜ਼ੀਕਲ ਸਿੰਪਟਮਸ ਤਰੀਕੇ ਨਾਲ ਉਹਨਾਂ ਦੇ ਜਿਹੜੇ ਬਾਹਰ ਆਉਂਦੀ ਹੈ। ਉਹ ਮਾਸਕਿੰਗ ਕਰਦੇ ਰਹਿੰਦੇ ਆ, ਉਹਨਾਂ ਨੂੰ ਮਾਸ ਡਿਪਰੈਸ਼ਨ ਕਹਿੰਦੇ ਆ ਆਪਾਂ, ਕਿ ਨਹੀਂ ਅਸੀਂ ਸਭ ਠੀਕ ਆ, ਪਰ ਅੰਦਰੋਂ ਉਹ ਬਹੁਤ ਟੁੱਟ ਜਾਂਦੀ ਹੈ ਤੇ ਅਲਟੀਮੇਟਲੀ ਫਿਰ ਉਹਨਾਂ ਨੂੰ ਕਈ ਵਾਰੀ ਜ਼ਿਆਦਾ ਪ੍ਰੋਬਲਮ ਆ ਜਾਂਦੀ ਹੈ, ਵਰਸ ਕੰਡੀਸ਼ਨਸ 'ਚ ਸੈਲਫ ਹਾਰਮ ਆਈਡੀਆਜ਼ ਉਹਨਾਂ ਨੂੰ ਆਉਣ ਲੱਗ ਜਾਂਦੇ ਆ, ਪਰ ਹੈਲਪ ਲੈਣਾ ਨਹੀਂ ਪਸੰਦ ਕਰਦੇ।
ਜੀ, ਤੇ ਜਦੋਂ ਵੀ ਕਦੀ ਅਸੀਂ ਕਿਸੇ ਸਾਈਕੈਟ੍ਰਿਕ ਹਸਪੀਟਲ ਜਾਂ ਡਿਪਾਰਟਮੈਂਟ ਨੂੰ ਵਿਜ਼ਿਟ ਕਰਦੇ ਹਾਂ ਤੇ ਅਸੀਂ ਉੱਥੇ ਦੇਖਦੇ ਹਾਂ ਕਿ ਅਰਾਊਂਡ 80% ਮੇਲਸ ਹੁੰਦੇ ਨੇ, ਆਦਮੀ ਹੁੰਦੇ ਨੇ। ਇਸ ਕਰਕੇ ਤੁਹਾਨੂੰ ਮੈਡਮ ਜਿਸ ਤਰ੍ਹਾਂ ਸਮਝਾ ਰਹੇ, ਜਿੱਦਾਂ ਅਸੀਂ ਅੱਜ ਕਹਿ ਰਹੇ ਹਾਂ ਕਿ ਆਪਣੇ ਇਮੋਸ਼ਨਸ ਨੂੰ, ਤੁਸੀਂ ਕੀ ਫੀਲ ਕਰ ਰਹੇ ਹੋ, ਆਪਣੇ ਸਟ੍ਰੈਸ ਨੂੰ ਬਿਲਕੁਲ ਵੀ ਨਾ ਦਬਾਓ। ਮੁੰਡਾ ਹੈ ਜਾਂ ਕੁੜੀ ਹੈ, ਖੁੱਲ੍ਹ ਕੇ ਬੋਲਣਾ, ਸ਼ੇਅਰ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਜਦ ਤੱਕ ਤੁਸੀਂ ਸ਼ੇਅਰ ਨਹੀਂ ਕਰੋਗੇ, ਅਸੀਂ ਤੁਹਾਡੀ ਹੈਲਪ ਨਹੀਂ ਕਰ ਸਕਦੇ। ਇਸ ਕਰਕੇ ਖੁੱਲ੍ਹ ਕੇ ਆਪਣੇ ਡਾਕਟਰ ਨੂੰ ਮਿਲੋ, ਆਪਣੀ ਪ੍ਰੋਬਲਮਸ ਦੱਸੋ। ਹਰ ਪ੍ਰੋਬਲਮ ਦਾ ਸਾਡੇ ਕੋਲ ਸੋਲਿਊਸ਼ਨ ਹੁੰਦਾ ਹੈ ਔਰ ਇਸ ਸਟ੍ਰੈਸ ਨੂੰ ਆਪਣੇ ਅੰਦਰ ਅੰਦਰ ਵਧਣ ਨਾ ਦਿਓ। ਅਕਸਰ ਡਾਕਟਰ ਸਾਹਿਬ ਦੇਖਿਆ ਜਾਂਦਾ ਹੈ, ਡਾਕਟਰ ਦੀਪਿੰਦਰ, ਕਿ ਮੁੰਡਿਆਂ ਵਿੱਚ ਜਿਸ ਤਰ੍ਹਾਂ ਤੁਸੀਂ ਕਿਹਾ ਐਕਸਪ੍ਰੈਸ ਨਹੀਂ ਕਰ ਪਾਉਂਦੇ ਆ ਤੇ ਫਿਰ ਹੌਲੀ ਹੌਲੀ ਡਰੱਗ ਅਬਿਊਜ਼ ਜਾਂ ਐਲਕੋਹਲ ਅਬਿਊਜ਼ ਵਿੱਚ ਚਲੇ ਜਾਂਦੇ ਹਨ। ਇਹ ਸਰਕਲ ਫਿਰ ਚੱਲਦਾ ਰਹਿੰਦਾ ਹੈ ਔਰ ਉਹਨਾਂ ਦੀ ਪ੍ਰੋਬਲਮਸ ਵੱਧਦੀਆਂ ਰਹਿੰਦੀਆਂ। ਡਾਕਟਰ ਸਾਹਿਬ, ਕਾਮਨ ਨਿਊਰੋਸਾਈਕੈਟ੍ਰਿਕ ਡਿਸਆਰਡਰਸ ਕਿਹੜੇ ਹੁੰਦੇ ਨੇ ਜਿਹੜੇ ਤੁਸੀਂ ਆਪਣੇ ਕਲੀਨਿਕ ਵਿੱਚ ਦੇਖਦੇ ਹੋ ਅੱਜ ਕੱਲ੍ਹ ਦੀ ਲਾਈਫ ਵਿੱਚ?
ਹਾਂਜੀ, ਦੇਖੋ, ਡਿਪਰੈਸ਼ਨ ਬਹੁਤ ਕਾਮਨ ਹੈ, ਐਂਗਜ਼ਾਇਟੀ ਇਸ਼ੂਜ਼ ਹੋ ਸਕਦੇ ਹੈ, OCD, ਇੱਕ ਕੰਮ ਬਾਰ-ਬਾਰ ਕਰਦੇ ਹੈ ਜਾਂ ਇੱਕ ਥਾਟ ਬਾਰ-ਬਾਰ ਆਈ ਜਾਂਦਾ ਆ।
ਜੀ।
ਫਿਰ ਸਾਈਕੋਸਿਸ ਲਾਈਕ ਸਕਿਜ਼ੋਫਰੇਨੀਆ ਵੀ ਬਹੁਤ ਕਾਮਨ ਹੈ। ਫਿਰ ਸਬਸਟੈਂਸ ਅਬਿਊਜ਼, ਯਾਨੀ ਕਿ ਜਿਹੜੇ ਐਲਕੋਹਲ ਹੈ ਜਾਂ ਹੋਰ ਕੋਈ ਜਿਹੜੇ ਨਸ਼ੇ ਹੈ, ਉਹ ਵੀ ਆਪਾਂ ਸਾਰੇ ਇਹਦੇ ਵਿੱਚ ਹੀ ਡੀਲ ਕਰਦੇ ਹਾਂ। ਇਹਨਾਂ ਨੂੰ ਜਿਹੜੀ ਤੋੜ ਲੱਗਦੀ ਹੈ, ਇਹਨਾਂ ਨੂੰ ਆਪਾਂ ਠੀਕ ਕਰਨਾ ਹੁੰਦਾ ਤੇ ਇਹਨਾਂ ਨੂੰ ਨਸ਼ੇ ਜਿਹੜਾ ਹੁੰਦਾ ਬੰਦੇ ਦਾ, ਉਹ ਛੁਡਾਉਣਾ ਹੁੰਦਾ।
ਡਾਕਟਰ ਸਾਹਿਬ, ਇਹ ਜਿਹੜੀ ਟ੍ਰੀਟਮੈਂਟ ਤੁਸੀਂ ਕਹਿ ਰਹੇ ਆ ਕਿ ਅਕਸਰ ਦੇਖਿਆ ਜਾਂਦਾ ਹੈ, ਲੋਕੀ ਵੀ ਡਿਸਕਸ ਕਰਦੇ ਆ ਕਿ ਜਿਹੜੀ ਸਾਈਕੈਟ੍ਰਿਕ ਪ੍ਰੋਬਲਮਸ ਹੁੰਦੀਆਂ ਕਦੀ ਵੀ ਠੀਕ ਨਹੀਂ ਹੁੰਦੀਆਂ, ਮਤਲਬ ਇਹ ਮੁੜ ਮੁੜ ਆਂਦੀ ਜਾਂਦੀਆਂ ਨੇ ਔਰ ਇਹਦਾ ਇਲਾਜ ਕਰਾਓ ਨਾ ਕਰਾਓ, ਹੁਣ ਕੋਈ ਫਾਇਦਾ ਹੈ ਨਹੀਂਗਾ। ਤੇ ਤੁਸੀਂ ਕੀ ਕਹਿੰਦੇ ਹੋ, ਇਹ ਠੀਕ ਹੋ ਸਕਦੇ ਨੇ ਇਹ ਪੇਸ਼ੈਂਟਸ?
ਨਹੀਂ, ਇੱਦਾਂ ਹਾਂਜੀ ਬਿਲਕੁਲ ਠੀਕ ਹੋ ਸਕਦੇ ਨੇ। ਇਹ ਬਿਲਕੁਲ ਮਿਥ ਹੈ ਕਿ ਇਹ ਕਦੇ ਠੀਕ ਹੀ ਨਹੀਂ ਹੁੰਦੀਆਂ। ਦੇਖੋ, ਜਿੱਦਾਂ ਬਾਕੀ ਮੈਡੀਕਲ ਡਿਸਆਰਡਰਸ ਨੇ, ਸਾਰੇ ਅਲੱਗ-ਅਲੱਗ ਨੇ। ਅਗਰ ਆਪਾਂ ਹਾਈਪਰਟੈਂਸ਼ਨ ਨੂੰ, ਹਾਈਪੋਥਾਇਰਡਿਜ਼ਮ ਨੂੰ ਕਨਫਿਊਜ਼ ਨਹੀਂ ਕਰ ਸਕਦੇ, ਮੈਚ ਨਹੀਂ ਕਰ ਸਕਦੇ, ਸੇਮ ਵੇ ਜਿਹੜੀਆਂ ਸਾਈਕਾਇਟ੍ਰਿਕ ਡਿਸਆਰਡਰਸ ਨੇ, ਉਹ ਵੀ ਬਹੁਤ ਸਾਰੇ ਨੇ, ਬਹੁਤ ਤਰੀਕੇ ਦੇ ਨੇ ਐਂਡ ਉਹਨਾਂ ਦੇ ਜਿਹੜੇ ਲੱਛਣ ਅਲੱਗ-ਅਲੱਗ ਨੇ, ਉਹਨਾਂ ਦਾ ਟਰੀਟਮੈਂਟ ਅਲੱਗ-ਅਲੱਗ ਹੈ, ਹਰ ਇੰਡੀਵਿਜੂਅਲ ਅਲੱਗ ਹੈ। ਤਾਂ ਉਹ ਬਹੁਤ ਸਾਰੇ ਪੇਸ਼ੈਂਟਸ ਦੀਆਂ ਜਿਹੜੀਆਂ ਦਵਾਈਆਂ ਆ ਬੰਦ ਵੀ ਹੋ ਜਾਂਦੀਆਂ ਨੇ ਜਲਦੀ ਐਂਡ ਕਈ ਸਿਰਫ ਥੈਰੇਪੀ ਨਾਲ ਹੀ ਠੀਕ ਹੋ ਜਾਂਦੇ ਨੇ ਐਂਡ ਕੁਝ ਪੇਸ਼ੈਂਟਸ ਹੁੰਦੇ ਨੇ ਜਿਨ੍ਹਾਂ ਨੂੰ ਹਾਂਜੀ ਲੌਂਗ ਟਰਮ ਲਈ ਦਵਾਈਆਂ ਦੇਣੀਆਂ ਪੈਂਦੀਆਂ ਨੇ, ਪਰ ਸਾਰੇ ਇੱਦਾਂ ਦੇ ਨਹੀਂ ਹੁੰਦੇ।
ਜੀ। ਡਾਕਟਰ ਸਾਹਿਬ, ਮਾਈਂਡਫੁਲਨੈਸ ਇੱਕ ਸ਼ਬਦ ਹੈ, ਇਹਦੇ ਬਾਰੇ ਥੋੜਾ ਜਿਹਾ ਦੱਸੋ ਸਾਨੂੰ।
ਹਾਂਜੀ, ਮਾਈਂਡਫੁਲਨੈਸ ਦਾ ਮਤਲਬ ਹੁੰਦਾ ਨਾ ਕਿ ਅੱਜ ਦੀ ਸੋਸ਼ਲ ਮੀਡੀਆ ਦੀ ਜਿਹੜੀ ਲਾਈਫ ਹੈ, ਉਹ ਹਰ ਚੀਜ਼ ਨਾਲ ਸਕਰੋਲਿੰਗ, ਸਕਰੋਲਿੰਗ, ਸਕਰੋਲਿੰਗ ਇਹ ਕਰਦੇ ਰਹਿੰਦੇ ਹੈ, ਹਨਾ। ਲੋਕ ਜਿਹੜਾ ਕੋਈ ਵੀ ਮੂਮੈਂਟ ਜਿਹੜਾ ਹੈ ਉਹ ਇੰਜੋਏ ਨਹੀਂ ਕਰਦੇ। ਕਿਤੇ ਖਾਣ ਬੈਠੇ ਹੈ, ਡਿਨਰ 'ਤੇ ਬੈਠੇ ਹੈ, ਫੈਮਿਲੀ ਨਾਲ ਬੈਠੇ, ਫਰੈਂਡਸ ਨਾਲ ਬੈਠੇ ਹੈ, ਫਿਰ ਵੀ ਨਾ ਉਹ ਇੱਕ ਪਾਸੇ ਤਾਂ ਬਸ ਉਹ ਜਾਂ ਫੋਟੋਜ਼ ਲੈ ਰਿਹਾ ਕੋਈ ਜਾਂ ਸਕਰੋਲ ਕਰ ਰਿਹਾ, ਉਹ ਮੂਮੈਂਟ ਇੰਜੋਏ ਨਹੀਂ ਕਰ ਰਹੀ ਤੇ ਉਹ ਬਹੁਤ ਵੱਡੀ ਪ੍ਰੋਬਲਮ ਹੋ ਗਈ ਹੈ। ਬਾਅਦ ਵਿੱਚ ਹੀ ਫੋਟੋਜ਼ ਹੀ ਦੇਖਦੇ ਰਹਿੰਦੇ ਆ, ਉਸ ਟਾਈਮ 'ਤੇ ਉਹ ਕੋਈ ਕਰ ਹੀ ਨਹੀਂ ਰਿਹਾ। ਤਾਂ ਬਹੁਤ ਜ਼ਰੂਰੀ ਹੈ ਕਿ ਜੋ ਤੁਸੀਂ ਕਰ ਰਹੇ ਹੋ ਨਾ, ਉਹਨੂੰ ਉਸ ਟਾਈਮ 'ਤੇ ਉਸ 'ਚ ਧਿਆਨ ਦਿਓ। ਖਾਣਾ ਖਾ ਰਹੇ ਹੋ ਤਾਂ ਖਾਣ ਵੱਲ ਧਿਆਨ ਦਿਓ, ਟੀਵੀ ਦੇਖ ਰਹੇ ਹੋ ਤਾਂ ਟੀਵੀ ਦੇਖੋ, ਫੈਮਿਲੀ ਨਾਲ ਬੈਠੇ ਹੋ ਤਾਂ ਫੈਮਿਲੀ ਵੱਲ ਦੇਖੋ।
ਤਾਂ ਉਹ ਜਿਹੜੀ ਅਵੇਅਰਨੈਸ ਹੈ ਆਪਣੇ ਆਪ ਦੀ ਉਸ ਟਾਈਮ ਦੀ, ਉਹ ਬਹੁਤ ਜ਼ਰੂਰੀ ਹੈ। ਉਹ ਤੁਹਾਨੂੰ ਸੇਨ ਰਹਿਣ 'ਚ, ਤੁਹਾਨੂੰ ਹੈਲਦੀ ਮਾਈਂਡ ਰੱਖਣ 'ਚ ਬਹੁਤ ਜ਼ਿਆਦਾ ਹੈਲਪ ਕਰੂਗੀ।
ਜਿਸ ਟਾਈਮ ਤੇ, ਮਤਲਬ ਤੁਹਾਡੇ ਕਹਿਣ ਦਾ ਅਰਥ ਹੈ ਕਿ ਜਿਸ ਟਾਈਮ ਤੇ ਤੁਸੀਂ ਜੋ ਕਰ ਰਹੇ ਹੋ, ਉੱਥੇ ਹੀ ਫੁੱਲੀ ਪ੍ਰੈਜ਼ੈਂਟ ਰਹੋ, ਹੈ ਨਾ? ਕਿਉਂਕਿ ਆਪਾਂ ਫੋਟੋ ਲੈਂਸ ਵਿੱਚ, ਵੀਡੀਓ ਲੈਂਸ ਵਿੱਚ ਹੀ ਰਹਿ ਜਾਂਦੇ ਹਾਂ ਤੇ ਉਹ ਮੋਮੈਂਟ, ਉਹ ਟਾਈਮ ਜਿਹੜਾ ਆਪਣੇ ਫਰੈਂਡਸ ਨਾਲ ਜਾਂ ਆਪਣੀ ਫੈਮਿਲੀ ਦੇ ਨਾਲ ਹੈ, ਉਹਨੂੰ ਆਪਾਂ ਮਿਸ ਕਰ ਜਾਂਦੇ ਹਾਂ। ਡਾਕਟਰ ਸਾਹਿਬ, ਦੁਬਾਰਾ ਵਾਪਸ ਆਨੀ ਹਾਂ ਔਟਿਜ਼ਮ ਤੇ। ਤੇ ਡਾਕਟਰ ਸਾਹਿਬ, ਜਿਹੜੇ ਔਟਿਜ਼ਮ ਲਈ ਕਈ ਵਾਰੀ ਤੁਸੀਂ ਕਿਸੇ ਪੇਸ਼ੈਂਟ ਨੂੰ ADHD ਜਾਂ ਔਟਿਜ਼ਮ ਲਈ ਕੋਈ ਮੈਡੀਸਿਨ ਸਟਾਰਟ ਕਰਦੇ ਹੋ ਤੇ ਪੇਰੈਂਟਸ ਵਿੱਚ ਬਹੁਤ ਜ਼ਿਆਦਾ ਮਿਥਸ ਨੇ, ਉਹ ਦਵਾਈ ਸਟਾਰਟ ਨਹੀਂ ਕਰਦੇ। ਉਹ ਕਹਿੰਦੇ ਇਹਦੇ ਤੋਂ ਬੱਚੇ ਦੀ ਦਿਮਾਗ ਤੇ ਅਸਰ ਪੈਂਦਾ ਹੈ, ਬੱਚਾ ਸੁੱਤਾ ਰਹਿੰਦਾ ਹੈ ਔਰ ਮਤਲਬ ਇਹ ਦਵਾ ਦਵਾਂਗੇ ਤੇ ਲੌਂਗ ਰਨ ਵਿੱਚ ਬੱਚੇ ਦੇ ਦਿਮਾਗ ਕਮਜ਼ੋਰ ਹੋ ਜਾਏਗਾ। ਕੀ ਇਹਦੇ ਵਿੱਚ ਕੋਈ ਸੱਚਾਈ ਹੈ?
ਨਹੀਂ, ਇੱਦਾਂ ਨਹੀਂ ਹੈ। ਦੇਖੋ, IQ ਜਿਹੜਾ ਹੈਗਾ ਬੱਚੇ ਦਾ ਬ੍ਰੇਨ ਹੈ, ਉਹ ਕੋਈ ਵੀ ਮੈਡੀਸਨ ਨਾਲ ਘੱਟ ਨਹੀਂ ਹੋ ਸਕਦਾ ਤੇ ਨਾ ਹੀ ਉਹ ਵੱਧ ਹੋ ਸਕਦਾ। ਉਹ ਰੱਬ ਦੀ ਦੇਣ ਹੈ, ਉਹ ਜਿੰਨਾ ਰਹਿਣਾ ਉਨਾ ਹੀ ਰਹਿਣਾ। ਜਿਹੜੀਆਂ ਮੈਡੀਕੇਸ਼ਨਸ ਹੈ, ਆਪਾਂ ਸਿੰਪਟਮਸ ਨੂੰ ਰਿਲੀਵ ਕਰਨ ਲਈ ਦਿੰਦੇ ਆ। ਅਗਰ ਬੱਚਾ ਬਿਲਕੁਲ ਨਹੀਂ ਸੋ ਰਿਹਾ, ਬਹੁਤ ਕਿੰਨੇ ਦਿਨ ਨਿਕਲ ਚੁੱਕੇ ਹੈ, ਫਿਰ ਕਈ ਵਾਰੀ ਆਪਾਂ ਥੋੜੀ ਬਹੁਤ ਮੈਡੀਕੇਸ਼ਨ ਦੇਣ ਦੀ ਕੋਸ਼ਿਸ਼ ਕਰਦੇ ਹਾਂ ਕਿ ਬੱਚਾ ਥੋੜਾ ਰੈਸਟ ਕਰ ਲੇ। ਅਦਰਵਾਈਜ਼ ਕੁਝ ਇਦਾਂ ਦਾ ਨਹੀਂ ਹੁੰਦਾ ਕਿ ਬੱਚੇ ਨੂੰ ਸਿਰਫ ਨੀਂਦ ਦੀਆਂ ਦਵਾਈਆਂ ਦਿੱਤੀਆਂ ਜਾ ਰਹੀਆਂ, ਇਦਾਂ ਨਹੀਂ ਹੈ। ਉਹਨਾਂ ਦੇ ਜਿਹੜੇ ਬਾਇਓਕੈਮੀਕਲ ਚੇਂਜਸ ਹੋਏ ਹੁੰਦੇ ਹੈ, ਉਹ ਬਿਲਕੁਲ ਟਿਕ ਨਹੀਂ ਰਹੇ, ਬਹੁਤ ਜ਼ਿਆਦਾ ਐਂਕਸ਼ੀਅਸ ਹੋ ਰਹੇ ਹੈ, ਉਸ ਚੀਜ਼ ਨੂੰ ਰਿਲੀਫ ਕਰਨ ਲਈ ਕਈ ਵਾਰੀ ਆਪਾਂ ਸ਼ਾਰਟ ਟਰਮ ਲਈ ਦਵਾਈ ਦਿੰਦੇ ਹਾਂ, ਫਿਰ ਉਸ ਤੋਂ ਬਾਅਦ ਆਪਾਂ ਬੰਦ ਕਰ ਦਿੰਦੇ ਹਾਂ। ਬਹੁਤ ਲੋ ਡੋਜ਼ਸ 'ਚ ਦਵਾਈਆਂ ਚੱਲਦੀਆਂ, ਕੁਝ ਬਹੁਤ ਜ਼ਿਆਦਾ ਜ਼ਿਆਦਾ ਡੋਜ਼ਸ 'ਚ ਦਵਾਈ ਆਪਾਂ ਨਹੀਂ ਦਿੰਦੇ ਤੇ ਥੋੜ੍ਹੇ ਟਾਈਮ ਲਈ ਦੇ ਕੇ ਉਹਨੂੰ ਠੀਕ ਕਰਕੇ ਆਪਾਂ ਬੰਦ ਕਰ ਦਿੰਦੇ ਹਾਂ।
ਡਾਕਟਰ ਸਾਹਿਬ, ਆਪਣੇ ਬਿਜ਼ੀ ਸ਼ਡਿਊਲ ਤੋਂ ਟਾਈਮ ਕੱਢ ਕੇ ਤੁਸੀਂ ਸਾਡੇ ਸਟੂਡੀਓ ਵਿੱਚ ਆਏ, ਸਾਡੇ ਦਰਸ਼ਕਾਂ ਨਾਲ ਰੂਬਰੂ ਹੋਏ ਔਰ ਬਹੁਤ ਹੀ ਸੋਹਣੇ ਤਰੀਕੇ ਨਾਲ ਤੁਸੀਂ ਔਟਿਜ਼ਮ ਬਾਰੇ ਸਾਨੂੰ ਬਹੁਤ ਡਿਟੇਲ ਵਿੱਚ ਦੱਸਿਆ, ਉਹਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you so much ma'am.
ਤੇ ਦਰਸ਼ਕੋ, ਤੁਹਾਡਾ ਸਾਰਿਆਂ ਦਾ ਵੀ ਸਾਡੇ ਨਾਲ ਬਣੇ ਰਹਿਣ ਲਈ ਖੂਬ ਖੂਬ ਧੰਨਵਾਦ।
ਧੰਨਵਾਦ।